ਐਕਸਰਸਾਈਜ਼ ਕਰ ਰਿਹਾ ਬੰਦਾ। ਕਿੱਦਾਂ ਫਿਰ ਕੁਲਦੀਪ, ਲੱਗੀ ਮਿਹਨਤ ਕਿ ਨਹੀਂ ਹਜੇ? ਲੱਗੀ ਜਾਂਦੀ ਆ ਮਿਹਨਤ,
ਕਰੀ ਜਾਂਦੇ ਮੈਂ।
ਕਰੀ ਜਾਂਦੇ ਆ। ਚੱਲ ਰਹੀ ਆ ਜੀ ਮੁੰਡੇ ਦੀ ਪ੍ਰੈਕਟਿਸ, ਐਕਸਰਸਾਈਜ਼ ਕਰ ਰਿਹਾ ਜੀ ਕੁਲਦੀਪ ਸ਼ਿਕਾਰ ਮਾਛੀਆਂ ਵਾਲਾ। ਥੋੜਾ ਫ੍ਰੀ ਹੋ ਜਾਵੇ ਫਿਰ ਆਪਾਂ। ਕਿੱਦਾਂ ਭਲਵਾਨ ਜੀ, ਫਿਰ ਲੱਗੀ ਮਿਹਨਤ?
ਹਾਂਜੀ, ਲੱਗ ਗਈ ਮਿਹਨਤ।
ਕਿੱਦਾਂ ਫਿੱਟ ਆ ਬੋਡੀ?
ਹਾਂਜੀ, ਸੈੱਟ ਸੈੱਟ।
ਸੈੱਟ ਆ? ਠੀਕ ਆ ਠੀਕ ਆ। ਹੋਰ ਫਿਰ ਕਿੱਦਾਂ, ਕੀ ਹਾਲ ਚਾਲ ਆ?
ਬਸ ਵਧੀਆ, ਠੀਕ ਠਾਕ ਜੀ।
ਕਿਵੇਂ ਲੰਘਦੇ ਦਿਨ ਯੂਰਪ ਦੇ ਵਿੱਚ?
ਯੂਰਪ ਦੇ ਦਿਨ ਬੜੇ ਵਧੀਆ ਲੰਘਣ ਡਏ ਨੇ, ਬਹੁਤ ਵਧੀਆ।
ਵਧੀਆ ਲੰਘਦੇ ਆ? ਕਿੰਨਵੀਂ ਵਾਰੀ ਵੀ ਮੇਰਾ ਖਿਆਲ ਆ ਕੁਲਦੀਪ ਆ ਗਿਆ ਤੂੰ ਇਸ ਵਾਰੀ?
ਮੈਂ ਯੂਰਪ ਆਇਆ ਚੌਥੀ ਵਾਰੀ।
ਪਹਿਲੇ ਸਾਲ ਕਿਹੜੇ ਸੰਨ ਚ ਆਇਆ ਸੀ?
ਦੋ ਹਜ਼ਾਰ ਸਤਾਰਾਂ ਚ।
ਸਤਾਰਾਂ ਚ?
ਹਾਂ।
ਸਤਾਰਾਂ ਦੇ ਵਿੱਚ ਆਇਆ। ਕਿੰਨੇ ਮੇਲੇ ਹੋਏ ਸੀ ਉਦੋਂ, ਪਤਾ ਕੁਛ?
ਮੇਲੇ ਮੇਰੇ ਖਿਆਲ ਨਾਲ ਉਦੋਂ ਪੰਜ ਛੇ ਕੁ ਹੈਗੇ। ਇੱਕ ਦੋ ਸ਼ੋਅ ਮੈਚ ਖੇਡੇ, ਇੱਕ ਫਰਾਂਸ ਖੇਡਿਆ ਸੀ ਤੇ ਇੱਕ ਨਾਰਵੇ ਖੇਡਿਆ ਸੀ।
ਹਾਂ, ਨਾਰਵੇ।
ਹਾਂਜੀ, ਨਾਰਵੇ।
ਕਿਵੇਂ ਰਿਹਾ ਸੀ ਪ੍ਰਦਰਸ਼ਨ?
ਵਧੀਆ ਰਿਹਾ।
ਵਧੀਆ।
ਸੀਜ਼ਨ ਦਾ ਬੈਸਟ ਨਿਕਲਿਆ ਉਦੋਂ ਮੈਂ ਸਤਾਰਾਂ ਚ।
ਉਦੋਂ ਰੇਡਰ ਕੌਣ ਸੀ ਨਾਲ ਬੈਸਟ?
ਰੇਡਰ ਦੀਪਾ, ਦੀਪਾ ਥਾਈ ਵਾਲਾ, ਦੀਪਾ ਖਾਈ ਵਾਲਾ, ਹਾਂ।
ਦੀਪਾ ਖਾਈ ਵਾਲਾ। ਠੀਕ ਆ ਠੀਕ ਆ ਠੀਕ ਆ।
ਹੂੰ।
ਸਤਾਰਾਂ ਤੋਂ ਬਾਅਦ ਫਿਰ
ਅਠਾਰਾਂ ਚ ਕੈਨੇਡਾ।
ਅਠਾਰਾਂ ਚ ਕੈਨੇਡਾ ਹੈ।
ਹਾਂਜੀ।
ਕੈਨੇਡਾ ਫਿਰ ਕਿਵੇਂ ਰਿਹਾ ਪ੍ਰਦਰਸ਼ਨ?
ਕੈਨੇਡਾ ਵਧੀਆ ਰਿਹਾ, ਠੀਕ ਰਿਹਾ।
ਠੀਕ ਰਿਹਾ?
ਹਾਂਜੀ।
ਕਿਹੜੀ ਟੀਮ ਵੱਲੋਂ ਖੇਡਿਆ ਸੀ?
ਉੱਥੇ ਰਾਜਵੀਰ ਰਾਜੂ, ਵੈਨਕੂਵਰ।
ਅੱਛਾ, ਠੀਕ ਆ
ਟੋਰਾਂਟੋ ਵਿੱਚ ਲਾਈਨ ਲਾਈਨ ਮਾਲਟਨ ਕੀ, ਉਧਰ ਖੇਡਿਆ।
ਠੀਕ ਆ ਠੀਕ ਆ। ਸਹੀ ਆ ਸਹੀ ਆ।
ਹਾਂ।
ਨਾਲ ਕਿਹੜੇ ਸੀ ਪਲੇਅਰ ਫਿਰ ਕੈਨੇਡਾ?
ਕੈਨੇਡਾ ਮੱਖੀ ਭਲਵਾਨ ਹੋਣੀ, ਮਹਾਂਵੀਰ, ਇਹ ਨਿਰਮਲ, ਜੋਧਾ ਕਸਾਲਾ, ਜਾਫੀ ਅੰਮ੍ਰਿਤ, ਅੰਮ੍ਰਿਤ ਤੇ ਸੱਤੂ ਭਲਵਾਨ, ਗੁਰਦਿੱਤ, ਜੌੜ ਰਮੀਦੀ ਵਾਲਾ, ਇਹ ਨਾਲ ਹੀ ਸਾਰੇ ਜਣੇ।
ਹਾਂ। ਹੂੰ। ਹਾਂ। ਹਾਂ। ਹਾਂ, ਠੀਕ ਆ। ਸਹੀ ਆ ਸਹੀ ਆ।
ਰੇਡਰ ਇੱਕ ਹੋਰ ਹੀ ਗਗਨ ਜੋਗੇ ਵਾਲੇ ਆ।
ਗਗਨ ਜੋਗੇ ਵਾਲੀ ਆ।
ਹੂੰ।
ਵਧੀਆ ਰਿਹਾ ਪ੍ਰਦਰਸ਼ਨ ਉੱਥੇ ਵੀ?
ਵਧੀਆ ਰਿਹਾ।
ਉੱਨੀ ਦੇ ਵਿੱਚ ਫਿਰ ਕਿੱਧਰ ਗਏ?
ਉੱਨੀ ਦੇ ਵਿੱਚ ਫੇਰ ਯੂਰਪ।
ਫੇਰ ਸੀਜ਼ਨ ਦੇ ਬੈਸਟ ਆ ਨਾ?
ਹਾਂ, ਫੇਰ ਸੀਜ਼ਨ ਦੇ ਬੈਸਟ।
ਉੱਨੀ 'ਚ ਆਪਣੀਆਂ ਮੁਲਾਕਾਤਾਂ ਹੋਈਆਂ ਨੇ ਇੱਥੇ ਨਾ।
ਹਾਂਜੀ ਹਾਂਜੀ।
ਵੀਹ ਇੱਕੀ ਫਿਰ ਲੋਕਡਾਊਨ ਲੱਗਿਆ ਰਿਹਾ ਹਨਾ?
ਵੀਹ ਇੱਕੀ ਲੋਕਡਾਊਨ ਤੇ ਬਾਈ ਦੇ ਵਿੱਚ ਫੇਰ ਯੂਰਪ ਇੱਥੇ ਇਕੱਠੇ ਆ ਆਪਾਂ ਸਾਰੇ ਭਰਾ।
ਹੂੰ। ਬਾਈ ਚ ਫੇਰ ਸੀਜ਼ਨ ਦੇ ਬੈਸਟ। ਹਾਂ, ਬੜੀਆਂ ਰੌਣਕਾਂ ਲੱਗੀਆਂ ਨਾ ਬਾਈ ਦੇ ਵਿੱਚ ਕੁਲਦੀਪ।
ਹਾਂ, ਬਾਈ ਦੇ ਵਿੱਚ ਬੈਸਟ ਸੀਜ਼ਨ ਦਾ।
ਹਾਂ, ਸਹੀ ਆ।
ਹੂੰ।
ਚਲੋ ਮਹਾਰਾਜ ਕਿਰਪਾ ਕਰੇ, ਹੁਣ ਚੌਵੀ ਚੱਲਦਾ, ਦੇਖੋ ਕੀ ਬਣਦਾ ਨਾ।
ਹਾਂ, ਚੌਵੀ ਆਏ ਆ ਖੇਡਣ, ਹੁਣ ਵੇਖੋ।
ਹੂੰ। ਕੁਲਦੀਪ, ਥੋੜਾ ਜਿਹਾ ਗੈਪ ਵਿੱਚ ਪੈ ਗਿਆ ਸੀਗਾ, ਉਹ ਕੀ ਰੀਜਨ ਬਣ ਗਿਆ ਸੀਗਾ?
ਬਾਈ ਦੇ ਉਹ ਇੱਥੇ ਮੇਰੇ ਬਾਈ ਦੇ ਵਿੱਚ ਸੱਟ ਲੱਗ ਗਈ, ਪਸਲੀ ਟੁੱਟ ਗਈ ਸੀ ਤੇ ਅੰਦਰੋਂ ਇੱਕ ਨਾੜ ਦੇ ਵਿੱਚ ਪਸਲੀ ਖੁੱਭ ਗਈ, ਅੰਦਰ ਖੂਨ ਪੈ ਗਿਆ ਮੇਰੇ, ਮਤਲਬ ਵੀ ਉਹਦੇ ਕਰਕੇ ਅੰਦਰ ਰੈਸਟ ਵੱਜੀ ਮਾਰੀ,
ਹਾਂ। ਅੱਛਾ। ਹੂੰ, ਜ਼ਿਆਦਾ ਗੰਭੀਰ ਸੱਟ ਸੀਗੀ ਹਨਾ?
ਜ਼ਿਆਦਾ ਹੀ ਲੱਗ ਗਈ।
ਪੁਰਤਗਾਲ ਲੱਗੀ ਸੀਗਾ ਕਿੱਥੇ ਮੇਰਾ ਖਿਆਲ ਆ?
ਇਹ ਲੱਗੀ ਸੀ ਸਪੇਨ, ਸਪੇਨ ਲੱਗੀ ਸੀ, ਵਲੈਂਸੀਆ, ਵਲੈਂਸੀਆ।
ਅੱਛਾ, ਸਪੇਨ, ਠੀਕ ਆ। ਵਲੈਂਸੀਆ। ਹਾਂ, ਉਦੋਂ ਮੈਂ ਚਲਿਆ ਗਿਆ ਸੀਗਾ, ਮੈਨੂੰ ਦੋ ਮੇਲੇ ਪਹਿਲਾਂ ਜਾਣਾ ਪੈ ਗਿਆ ਸੀ ਮੇਰਾ ਉਧਰ।
ਆਹ ਤੁਸੀਂ ਕੈਨੇਡਾ ਕੈਨੇਡਾ ਜਾਣਾ ਹੈ।
ਕੈਨੇਡਾ ਵਾਲਾ, ਹਾਂ, ਪਾਸਪੋਰਟ ਜਮ੍ਹਾਂ ਕਰਾਉਣਾ ਸੀਗਾ ਜਦੋਂ।
ਹੂੰ।
ਸਹੀ ਆ।
ਤੇ ਉਦੋਂ ਫਿਰ ਬਾਅਦ ਵਿੱਚ ਮਹੀਨਾ ਇੱਥੇ ਰਿਹਾ ਮੈਂ, ਪੂਰਾ ਆਪਰੇਟ ਹੋਇਆ ਮੇਰਾ, ਪੂਰਾ ਟਰੀਟਮੈਂਟ ਕਰਕੇ ਫਿਰ ਉਹਨਾਂ ਨੂੰ ਮੈਨੂੰ ਘ- ਘੱਲਿਆ।
ਹਾਂ। ਹੂੰ। ਉਹ ਠੀਕ ਆ।
ਆ
ਕਲੱਬ ਨੇ ਦਿੱਤਾ ਸਾਥ ਪੂਰਾ ਜਾਂ ਨਹੀਂ?
ਕਲੱਬ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਮੇਰਾ, ਉਹਨਾਂ ਦੇ ਕਰਕੇ ਫਿਰ ਦੁਬਾਰੇ ਕਬੱਡੀ ਖੇਡਣ ਲੱਗ ਪਿਆ।
ਹੂੰ। ਨਹੀਂ ਨਹੀਂ, ਸਹੀ ਆ। ਇੰਡੀਆ ਵੀ ਕੁਲਦੀਪ ਤੇਰੀ ਵਧੀਆ ਮਦਦ ਕਰੀ ਆ ਹਨਾ?
ਬਹੁਤ ਜ਼ਿਆਦਾ, ਮਤਲਬ ਵੀ ਪਹਿਲੀ ਕਲੱਬ ਹੋਣੀ ਹੈ ਜਿਹਨੇ ਜਿਨ੍ਹਾਂ ਨੇ ਤਨਖਾਹ ਲਾਈ ਤਨਖਾਹ ਲਾਈ ਮੇਰੀ ਉਹਨਾਂ ਨੇ ਇੱਕ ਸਾਲ, ਜਿੰਨਾ ਚਿਰ ਮਤਲਬ ਵੀ ਭਾਜੀਆਂ ਦਾ ਤੂੰ ਖੇਡਦਾ ਨਹੀਂ ਓਨਾ ਚਿਰ ਤੇਰੀ ਤਨਖਾਹ ਚੱਲਦੀ ਰਹੂਗੀ।
ਹੂੰ। ਹਾਂ,
ਪੰਜਾਹ ਹਜ਼ਾਰ ਰੁਪਈਆ ਦਿੰਦੇ ਰਹੇ ਮੈਨੂੰ ਮਹੀਨੇ ਦਾ ਖਾਣ ਪੀਣ ਵਾਸਤੇ।
ਬਹੁਤ ਵੱਡੀ ਗੱਲ ਆ ਯਾਰ। ਨਹੀਂ ਬੰਦਾ ਕਹਿੰਦਾ ਆਪਾਂ ਯਾਰ ਚਲੋ ਪਲੇਅਰ ਖਰੀਦਿਆ ਹਨਾ, ਸੱਟ ਵੱਜ ਗਈ, that's it ਹਨਾ, ਵੀ ਆਪਾਂ ਕੀ ਲੈਣਾ ਬੰਦੇ ਤੋਂ।
ਹੂੰ ਹੂੰ
ਬਹੁਤ ਵੱਡੀ ਗੱਲ ਆ।
ਜੱਗੇ ਭਾਈ ਦਾ ਬਹੁਤ ਬਹੁਤ ਧੰਨਵਾਦ, ਨਾਲ ਸਾਰੀ ਕਲੱਬ ਦਾ ਜਿਨ੍ਹਾਂ ਨੇ ਬੜਾ ਜ਼ਿਆਦਾ ਸਾਥ ਦਿੱਤਾ, ਉਹਨਾਂ ਕਰਕੇ ਫੇਰ ਗਰਾਊਂਡ ਦੁਬਾਰੇ ਗਰਾਊਂਡਾਂ ਵਿੱਚ ਆਇਆ ਖੇਡਣ।
ਹੂੰ। ਸਹੀ ਆ। ਹਾਂ, ਢੋਲੇ ਨੇ ਵੀ ਤੇਰੀ ਵਧੀਆ ਉੱਥੇ ਕੋਲ ਰਹਿ ਕੇ ਟੇਕ ਕੇਅਰ ਕਰੀ ਆ ਨਾ?
ਹਾਂ, ਢੋਲਾ ਹੀ, ਮੱਗਾ ਹੀ, ਦੋਵੇਂ ਜਣੇ ਮੇਰੇ ਕੋਲ ਹੀ ਰਹੇ।
ਹੂੰ। ਉੱਥੇ?
ਹਾਂ,
ਹਾਂ, ਸਹੀ ਆ।
ਦੋਵਾਂ ਨੇ ਮੇਰਾ ਬੜਾ ਜ਼ਿਆਦਾ ਸਾਥ ਦਿੱਤਾ।
ਹੂੰ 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 ਹੂੰ
ਇੰਡੀਆ ਜਾ ਕੇ ਬਾਅਦ ਵਿੱਚ ਫੇਰ ਆਪਣਾ ਇਹ ਮੱਗੇ ਨੇ ਬਿੱਲਾ ਹੋਇਆ,
ਹੂੰ। ਹੂੰ।
ਇਹਨਾਂ ਨੇ ਮੈਂ ਮੈਨੂੰ ਮਤਲਬ ਵੀ ਘਰ ਨਹੀਂ ਬਹਿਣ ਦਿੱਤਾ, ਨਾਲ ਉੱਦਾਂ ਹੀ ਮੈਚਾਂ ਤੇ ਖੜਦੇ ਰਹੇ ਤੇ ਜਿਹਨਾਂ ਮੇਰਾ ਚੜ੍ਹਦੀ ਕਲਾ 'ਚ ਰਹੇ।
ਹਾਂ, ਵੀ ਜਾਣੀ ਬੰਦਾ ਸਾਡਾ ਢੈਂਦੀ ਕਲਾ ਚ ਨਾ ਹੋ ਜਾਵੇ, ਵੀ ਚੜ੍ਹਦੀ ਕਲਾ ਚ ਰਹੇ।
ਤੇ ਇਹਦੇ ਨਾਲ ਫਿਰ ਉਤਰਾ ਮੈਂ ਕਬੱਡੀ ਮੇਰਾ ਛੱਡਣ ਦਾ ਇਰਾਦਾ ਸੀ, ਮੈਂ ਨਹੀਂ ਖੇਡਣੀ, ਇੰਨਾ ਟੁੱਟ ਗਿਆ ਸੀ ਮੇਰੇ, ਛਪੰਜਾ ਟੈਂਕੇ ਲੱਗੇ ਪਸਲੀ ਦੇ ਇੱਧਰਲੇ ਬੰਨੇ।
ਹੂੰ। ਹਾਂ, ਇੰਨਾ ਮਨ ਟੁੱਟ ਗਿਆ ਸੀ। ਹਾਂ। ਠੀਕ ਆ।
ਤੇ ਇਹ ਵੀ ਚਲੋ ਮਹਾਰਾਜ ਨੇ ਕਿਰਪਾ ਕੀਤੀ, ਫੇਰ ਭਰਾਵਾਂ ਨੇ ਬੜਾ ਸਾਥ ਦਿੱਤਾ, ਸਾਰਿਆਂ ਭਰਾਵਾਂ ਨੇ, ਤੇ ਜਿੰਨਾ ਖੇਡਣ ਲੱਗ ਪਏ ਫੇਰ ਦੁਬਾਰਾ।
ਹੂੰ। ਨਹੀਂ ਨਹੀਂ, ਚਲੋ ਮਿਹਨਤ ਵੀ ਆ ਤੁਹਾਡੀ ਭਲਵਾਨ ਜੀ, ਬਾਕੀ ਉਹ ਪਰਮਾਤਮਾ ਦੀ ਕਿਰਪਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੁਲਦੀਪ, ਫਿਰ ਆਪਣਾ ਪਿੰਡ ਕਿੱਥੇ ਕੁ ਪੈਂਦਾ ਬਈ?
ਪਿੰਡ ਆਪਣਾ ਡੇਰਾ ਬਾਬਾ ਨਾਨਕ ਲਾਗੇ, ਸ਼ਿਕਾਰ ਮਾਛੀਆਂ,
ਡੇਰਾ ਬਾਬਾ ਨਾਨਕ ਹੈ।
ਬਟਾਲੇ ਰੋਡ ਰੋਡ ਤੇ।
ਪਿੰਡ ਦੀ ਤਾਂ ਪਹਿਲੇ ਦਿਨ ਤੋਂ ਚੜ੍ਹਤਾ ਨਾ ਕਬੱਡੀ ਦੇ ਵਿੱਚ।
ਪਿੰਡ ਸਾਡੇ ਦੇ ਆਪਣਾ ਨੌ ਇੰਟਰਨੈਸ਼ਨਲ ਪਲੇਅਰ ਹੈ, ਨੌ।
ਨੌ ਇੰਟਰਨੈਸ਼ਨਲ ਪਲੇਅਰ, ਵਾਹ ਜੀ ਵਾਹ।
ਆਪਣਾ ਗੁਰਮੁਖ ਭਲਵਾਨ, ਭਜਾ ਭਲਵਾਨ, ਬਲਕਾਰ, ਮੱਖਣ, ਜੱਗਾ ਭਲਵਾਨ ਤੇ ਕੰਤਾ ਮੱਤਾ ਤੇ ਹੋਰ ਆਪਣਾ ਸਾਬੀ, ਨੋਖੀ,
ਹਾਂ। ਹਾਂ। ਹੂੰ। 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 ਹੂੰ।
ਜੋਤਾ।
ਵਾਹ ਜੀ ਵਾਹ।
ਤੇ ਉਹਨਾਂ ਦੇ ਮਗਰ ਮੈਂ।
ਹਾਂ, ਨਹੀਂ ਵਧੀਆ, ਉਹਨਾਂ ਦੀ ਪੈਰ 'ਚ ਪੈਰ ਧਰੀ ਆ।
ਹਾਂ, ਹੁਣ ਦੋ ਮੁੰਡੇ ਆਪਣੇ ਵਧੀਆ ਹੋਰ ਉੱਠਣ ਡੇ ਨੇ।
ਦੋ ਹੋਰ ਉੱਠ ਰਹੇ ਮੁੰਡੇ?
ਹਾਂ, ਅਮਰ ਤੇ ਤੇ ਇੱਕ ਪਤੀਸਾ ਏ।
ਹਾਂ। ਪਤੀਸਾ ਜਾਫੀ ਜਿਹੜਾ ਮੁੰਡਾ?
ਇੱਕ ਜਾਫੀ, ਇੱਕ ਰੇਡਰ ਹੈ।
ਉਹ ਠੀਕ ਆ।
ਹਾਂ, ਵਧੀਆ ਮੁੰਡੇ ਨੇ।
ਹੂੰ।
ਇੱਕ ਮੁੰਡਾ ਸਾਡੇ ਗਵਾਂਢ ਤੋਂ ਹੈ, ਨੰਗਲ ਦਾ ਪਿੰਡ ਦਾ, ਉਹਨੂੰ ਕੱਦੂ ਆਂਦੇ ਨੇ।
ਹੂੰ। ਅੱਛਾ।
ਉਹ ਵੀ ਮੁੰਡਾ ਸਾਡੇ ਕੋਲ ਮਿਹਨਤ ਕਰਦਾ ਇੱਥੇ ਗਰਾਊਂਡ 'ਚ।
ਨਹੀਂ ਨਹੀਂ, ਵਧੀਆ ਗੱਲ ਆ ਯਾਰ।
ਹਾਂ।
ਪਿੰਡ ਜਾਣੀ ਸ਼ੁਰੂ ਤੋਂ ਪਹਿਲਾਂ ਕਬੱਡੀ ਦੇ ਵਿੱਚ ਆ।
ਹਾਂ, ਸ਼ੁਰੂ ਤੋਂ ਸ਼ੁਰੂ ਤੋਂ ਘਰ ਦੇ ਵਿੱਚ ਹੀ ਕਬੱਡੀ ਸੀ ਜਿੱਦਾਂ।
ਹੂੰ। ਘਰ ਦੇ ਵਿੱਚ ਫਿਰ ਪਹਿਲਾਂ ਮੰਨ ਲਓ ਜਿਵੇਂ ਚ- ਤਾਏ ਚਾਚਿਆਂ ਦੇ ਮੁੰਡੇ ਹੋ ਗਏ ਤੁਸੀਂ, ਤੂੰ ਬਲਕਾਰਾ ਹੋ ਗਿਆ ਹਨਾ?
ਹਾਂਜੀ, ਬਲਕਾਰ ਹੀ, ਕੰਤਾ ਹੀ, ਇਹ ਦੋਵੇਂ ਖੇਡਦੇ ਸੀ।
ਹੂੰ ਹੂੰ। ਹਾਂ।
ਇਹਨਾਂ ਮਗਰ ਲਾ ਕੇ ਫਿਰ ਆਪਾਂ ਵੀ ਇਸੇ ਲਾਈਨ 'ਚ ਆ ਗਏ।
ਫਿਰ ਕਿਹੜੇ ਸੰਨ 'ਚ ਕੁਲਦੀਪ ਮੰਨ ਲਾ ਸ਼ੁਰੂਆਤ ਹੁੰਦੀ ਆ ਕਬੱਡੀ ਦੀ ਤੇਰੀ?
ਸ਼ੁਰੂਆਤ ਮੈਂ ਜਿੱਦਾਂ ਸਕੂਲ ਟਾਈਮ ਤੇ ਨੈਸ਼ਨਲ ਸਟਾਈਲ ਖੇਡਦੇ ਹਾਂ ਦੋ ਹਜ਼ਾਰ ਅੱਠ ਦੇ ਵਿੱਚ, ਦਸ ਦੇ ਵਿੱਚ ਸਕੂਲੇ ਡੀਪੀ ਸਰ ਕਰਮਜੀਤ ਸਿੰਘ।
ਹੂੰ। ਹਾਂ। ਹੂੰ। ਹਾਂ ਹਾਂ। ਪਿੰਡੇ ਸਕੂਲ 'ਚ ਪੜ੍ਹਦੇ ਆ?
ਨਹੀਂ, ਧਰ ਵਾਲੀ।
ਹਾਂ, ਧਾਰੋ ਵਾਲੀ, ਸੱਬੇ ਧਾਰੋ ਵਾਲੀ ਦੇ ਪਿੰਡ।
ਹੂੰ, ਛੱਬੇ ਭਲਵਾਨ ਦੇ ਧਰ ਵਾਲੀ ਦੇ ਪਿੰਡ।
ਵੱਡਾ ਮੱਲ ਹੋਇਆ ਤੁਹਾਡੇ ਏਰੀਏ ਦਾ ਨਾ।
ਹਾਂਜੀ ਹਾਂਜੀ, ਸ਼ਹੀਦ ਲਛਮਣ ਸਿੰਘ,
ਹੂੰ।
ਉਹਨਾਂ ਦਾ ਪਿੰਡ ਧਰ ਵਾਲੀ।
ਠੀਕ ਆ, ਠੀਕ ਆ।
ਹਾਂਜੀ।
ਨਹੀਂ, ਬਹੁਤ ਸ਼ਹੀਦਾਂ ਦੀ ਧਰਤੀ ਆ ਮਾਝੇ ਦੀ, ਬਹੁਤ ਵੱਡੀ ਦੇਣ ਆ ਬਾਈ ਸ਼ਹੀਦੀਆਂ ਦੇ ਵਿੱਚ।
ਹੂੰ ਹੂੰ।
ਹੂੰ ਹੂੰ। ਸਹੀ ਆ। ਤੇ ਹੋਰ ਕੁਲਦੀਪ ਫੈਮਿਲੀ ਦੇ ਵਿੱਚ ਕੌਣ ਕੌਣ ਆ ਫਿਰ?
ਫੈਮਿਲੀ ਵਿੱਚ ਬਾਪੂ, ਮਾਤਾ ਤੇ ਵਾਈਫ ਮੇਰੀ, ਗੁੱਡੀਆ ਮੇਰੀ।
ਹੂੰ। ਹੂੰ। ਗੁੜੀਆ ਕਿੰਨੇ ਸਾਲਾਂ ਦੀ ਹੋ ਗਈ?
ਗੁੱਡੀਆ ਮੇਰੀ ਤਿੰਨਾਂ ਸਾਲਾਂ ਦੀ ਹੋ ਗਈ।
ਠੀਕ ਆ, ਠੀਕ ਆ।
ਹਾਂ,
ਵਧੀਆ, ਜਾਣੀ ਜੀ ਲੱਗੇ ਲੱਗਿਆ ਰਹਿੰਦਾ ਘਰੇ?
ਬੜਾ ਜ਼ਿਆਦਾ। ਵੱਡਾ ਭਰਾ ਹੈ ਕੰਤਾ।
ਸਹੀ ਆ ਹਨਾ। ਹਾਂ। ਕਾਂਤੇ ਹੁਣੀ ਜਦੋਂ ਸ਼੍ਰੋਮਣੀ ਕਮੇਟੀ 'ਚ ਭਰਤੀ ਹੋਏ ਆ, ਉਦੋਂ ਸਾਡੇ ਦਲਮੇਖ ਸਿੰਘ ਜੀ ਖੜਾ ਖੰਨੇ ਏਰੀਏ ਦੇ ਵਿੱਚ, ਨਾਲੇ ਪਿੰਡ ਆ ਸਾਡੇ ਛੋਟੇ ਖੰਨੇ ਨਾਲ ਖਰੜਾ, ਉਦੋਂ ਇਹ ਸਾਰੇ ਤਕਰੀਬਨ ਤੁਹਾਡੇ ਮਾਝੇ ਦੇ ਪਲੇਅਰ ਸੀ ਉਹਦੇ ਵਿੱਚ ਜ਼ਿਆਦਾਤਰ।
ਹਾਂਜੀ। ਉਹਦੇ ਵਿੱਚ ਆਪਣਾ ਜੱਸ ਭਲਵਾਨ ਸੀ, ਕੰਤਾ ਸੀ ਤੇ ਮੰਨੂ ਹੁਣੀ ਤੇ ਆਪਣਾ ਜੱਗਾ ਭਲਵਾਨ ਸੀ ਸਾਡੇ ਪਿੰਡ ਦਾ ਸੀ।
ਹਾਂ। ਹੂੰ। ਫਿਰ ਜਿਵੇਂ ਤੂੰ, ਮੈਂ ਕੁਲਦੀਪ ਮੈਂ ਵੀ ਮੰਨ ਲਾ ਤੈਨੂੰ ਦੇਖਿਆ ਇੰਡੀਆ ਵਿੱਚ, ਤੂੰ ਵੀ ਸ਼੍ਰੋਮਣੀ ਕਮੇਟੀ 'ਚ ਖੇਡਦਾ ਸੀ, ਹੁਣ ਵੀ ਉਹੀ ਟੀਮ ਆਪਣੀ ਹੈ, ਖੇਡ ਰਹੇ ਆ ਤੁਸੀਂ ਉਹਦੇ ਵਿੱਚ ਜਾਂ ਨਹੀਂ? ਕਿੱਦਾਂ ਜੌਬ ਦਾ ਕਿੱਦਾਂ ਚੱਲਦਾ ਹੁਣ?
ਮੈਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਜੋਬ ਮਿਲੀ।
ਦੋ ਹਜ਼ਾਰ ਸੋਲਾਂ 'ਚ ਸ਼੍ਰੋਮਣੀ ਕਮੇਟੀ 'ਚ?
ਹਾਂਜੀ, ਸ਼੍ਰੋਮਣੀ ਕਮੇਟੀ ਦੇ।
ਓਕੇ।
ਤੇ ਹੁਣ ਮਤਲਬ ਵੀ ਜੋਬ ਆਪਣੀ ਚੱਲਦੀ ਹੈ।
ਫਿਰ ਡਿਊਟੀ ਤੇ ਜਾਣਾ ਪੈਂਦਾ ਜਾਂ ਕਿੱਦਾਂ ਵੀ ਹਜੇ ਵੀ ਕੋਈ ਇੱਧਰ ਕਬੱਡੀ ਵੱਲੋਂ ਖੁੱਲ੍ਹਾ ਛੱਡਿਆ ਹੋਇਆ ਤੁਹਾਨੂੰ?
ਨਹੀਂ, ਹਜੇ ਕਬੱਡੀ ਵੱਲ ਨੂੰ ਹੀ ਖੁੱਲ੍ਹਾ ਛੱਡਿਆ ਉਹਨਾਂ ਨੇ ਤੇ ਗਰ- ਆਪਣਾ ਕੈਂਪ ਲਾਇਆ ਲਾਈਦਾ ਹੈ, ਕੈਂਪ ਵਿੱਚ ਰਹੇ ਰਹੀਦਾ।
ਹਾਂ। ਹਾਂ। ਠੀਕ ਆ।
ਹੁਣ ਫਤਿਹਗੜ੍ਹ ਸਾਹਿਬ ਕੈਂਪ ਲੱਗਾ ਸੀ, ਉੱਥੇ ਰਹਿ ਕੇ ਮਿਹਨਤ ਕੀਤੀ ਹੈ ਤੇ ਫਿਰ ਇੱਧਰ ਨੂੰ ਆ ਗਏ ਬਾਹਰ ਖੇਡਣ।
ਹਾਂ। ਹਾਂ। ਸਹੀ ਆ, ਸਹੀ ਆ। ਕੋਚ ਸਾਹਿਬ ਕੌਣ ਨੇ ਹੁਣ ਟੀਮ ਦੇ?
ਕੋਚ ਸਾਹਿਬ ਆਪਣਾ ਮੇਜਰ ਸਿੰਘ ਸੇਰੀ, ਨਾਲ ਆਪਣਾ ਸਹਾਇਕ ਕੋਚ ਮੰਨੂ ਮਵਰਾਂ ਵਾਲਾ।
ਹੂੰ ਹੂੰ। ਹੂੰ। ਮੰਨੂ ਮਮਰਾਵਾ।
ਹਾਂਜੀ, ਤੇ ਆਪਣਾ ਇੰਚਾਰਜ ਆਪਣਾ ਇਹ ਪੱਡਾ ਸਕੱਤਰ ਪੱਡਾ ਸਾਹਿਬ, ਤਜਿੰਦਰ ਤਜਿੰਦਰ ਸਿੰਘ ਪੱਡਾ
ਉਹ ਠੀਕ ਆ। ਹੂੰ ਹੂੰ ਠੀਕ ਆ।
ਲੱਖਣ ਕੇ ਪੱਡੇ ਦੇ।
ਵਧੀਆ ਖੁਸ਼ ਹੁੰਦੇ ਹੋਣਗੇ ਪੂਰਾ ਵੀ ਸਾਡਾ ਵੀ ਨੌਜਵਾਨ ਧੁੰਮਾਂ ਪਾਈ ਜਾਂਦਾ ਹਨਾ। ਸਾਰੇ ਮਤਲਬ ਪਲੇਅਰਾਂ ਤੇ ਖੁਸ਼ ਹੁੰਦੇ ਹੋਣਗੇ, ਕੋਈ ਕੈਨੇਡਾ ਖੇਡਦਾ, ਕੋਈ ਯੂ ਐਸ ਏ, ਕੋਈ ਇੰਗਲੈਂਡ, ਕੋਈ ਇੱਥੇ ਹਨਾ।
ਸਾਰੇ ਆਪਣੇ ਪਲੇਅਰ ਆਪਣਾ ਸਾਰੇ ਬੰਨੇ ਖੇਡਣ ਗਏ ਨੇ ਸ਼੍ਰੋਮਣੀ ਕਮੇਟੀ ਵਾਲੇ, ਤੇ ਆਪਣਾ ਵਧੀਆ ਏ।
ਹੂੰ
ਲੱਡਾ ਹੋ ਗਿਆ, ਲੱਡਾ ਵੀ ਕੈਨੇਡਾ ਏ।
ਵਧੀਆ ਹੁੰਦਾ। ਹਾਂ।
ਹਾਂ, ਤੇ ਆਪਣਾ ਸੱਤੂ ਭਲਵਾਨ ਹੁਣੀ ਹੋ ਗਏ,
ਹਾਂ
ਨਾਲ ਸਿੰਮੂ ਹੁਣੀ, ਉਹ ਭਿੰਦਾ ਭਲਵਾਨ ਇੰਗਲੈਂਡ ਗਏ ਨੇ।
ਹਾਂ, ਇੰਗਲੈਂਡ ਗਏ ਹਨਾ। ਸਹੀ ਆ, ਸਹੀ ਆ।
ਤੇ ਵਧੀਆ ਵਧੀਆ ਚੱਲੀ ਜਾਂਦਾ।
ਕੁਲਦੀਪ, ਮੰਨ ਲਾ ਤੁਹਾਡੇ ਜਿਵੇਂ ਏਰੀਏ ਦੇ ਵਿੱਚ, ਮੇਰਾ ਖਿਆਲ ਜਿਵੇਂ ਸਾਡੇ ਇੱਧਰ ਮਾਲਵੇ ਦੇ ਵਿੱਚ ਆ ਜਿਵੇਂ ਵਜਨੀ ਕਬੱਡੀ ਚੱਲਦੀ ਆ ਜਾਂ ਜ਼ਿਆਦਾ ਪਿੰਡ ਪੱਧਰ ਤਿੰਨ ਬੰਦੇ ਬਾਹਰੋਂ ਜਾਂ ਦੋ ਬੰਦੇ ਬਾਹਰੋਂ, ਮੇਰਾ ਖਿਆਲ ਤੁਹਾਡੇ ਤਾਂ ਉੱਧਰ ਘੱਟ ਆ ਇਹ ਚੀਜ਼ ਹਨਾ, ਸ਼ੋਅ ਮੈਚ ਜ਼ਿਆਦੇ ਆ ਨਾ।
ਸਾਡੇ ਜ਼ਿਆਦਾ ਸ਼ੋਅ ਮੈਚ ਹੀ ਹੁੰਦੇ ਨੇ
ਹਾਂ, ਜਿਵੇਂ ਸ਼ੋਅ ਮੈਚਾਂ ਦੇ ਵਿੱਚ ਤਾਂ ਜਿਵੇਂ ਸਾਡੇ ਵੱਲ ਕੁਲਦੀਪ ਇਦਾਂ ਹੁੰਦਾ ਵੀ ਮੰਨ ਲਓ ਵੀ ਨਵੇਂ ਮੁੰਡੇ ਜਿਹੜੇ ਉਹਨਾਂ ਨੂੰ ਪਲੇਟਫਾਰਮ ਮਿਲ ਜਾਂਦਾ ਵੀ ਇੱਕ ਟੀਮ ਚੋਂ ਹਾਰ ਗਏ, ਦੂਜੀ 'ਚ ਫੇਰ ਵੜ ਗਏ ਉਹ।
ਮਤਲਬ ਵੀ।
ਫਿਰ ਤੁਹਾਡੇ ਸ਼ੋਅ ਮੈਚਾਂ ਦੇ ਵਿੱਚੋਂ ਯਾਰ ਮੰਨ ਲਾ ਵੀ ਇੱਕੋ ਮੈਚ ਹੁੰਦਾ ਹਨਾ, ਉਹਦੇ ਵਿੱਚੋਂ ਤਾਂ ਪਲੇਅਰ ਬਣ ਕੇ ਸਾਹਮਣੇ ਆਉਣਾ ਬਹੁਤ ਵੱਡੀ ਗੱਲ ਆ ਯਾਰ ਹਨਾ, ਕਿਉਂਕਿ ਉਹ ਤਾਂ ਮਤਲਬ ਸਿਰੇ ਵਾਲਾ ਟੰਬਾ ਹੀ ਫਿਰ ਜਾਂਦਾ ਸ਼ੋਅ ਮੈਚਾਂ ਦੇ ਵਿੱਚ।
ਹਾਂਜੀ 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 ਹਾਂਜੀ।
ਕਿ ਤੁਹਾਡੇ ਹੋਰ ਵੀ ਪਹਿਲਾਂ ਜਿਵੇਂ ਜਾਂ ਸ਼ੋਅ ਮੈਚ ਤੋਂ ਪਹਿਲਾਂ ਮੈਚ ਮੂਚ ਹੁੰਦੇ ਆ ਕੋਈ ਹੋਰ ਨਿੱਕੀਆਂ ਟੀਮਾਂ ਦੇ, ਖੇਡੇ ਹੋ ਤੁਸੀਂ ਉਹ ਜਾਂ ਨਹੀਂ?
ਨਿੱਕੀ ਟੀਮ ਦੇ ਵਿੱਚ ਮੈਂ ਜਿੱਦਾਂ ਸੱਤਰ ਕਿਲੋ ਥੋੜ੍ਹੇ ਮੈਚ ਖੇਡਿਆ ਵਾਂ।
ਓਕੇ।
ਬਾਅਦ 'ਚੋਂ ਆਪਣੇ ਬੰਦੇ ਸਾਰੇ ਸਾਡੇ ਸੀਨੀਅਰ ਸੀ ਤੇ ਮੈਨੂੰ ਜ਼ਿਆਦਾ ਔਖਾ ਨਹੀਂ ਲੱਗਾ।
ਹਾਂ ਹਾਂ
ਇਹਨਾਂ ਨਾਲ ਹੀ ਆਪਣਾ ਸ਼ੋਅ ਮੈਚ ਖੇਡਣ ਜਾਣਾ, ਤੇ ਆਪਣਾ ਭਲਵਾਨ ਬਲਜਿੰਦਰ, ਉਹਨਾਂ ਨੇ ਬੜਾ ਸਾਥ ਦਿੱਤਾ ਮੇਰਾ।
ਹਾਂ ਹਾਂ, ਠੀਕ ਆ।
ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮੈਚ ਖਿਡਾਏ।
ਹਾਂ,
ਤੇ
ਪਹਿਲੀ ਵਾਰੀ ਕੁਲਦੀਪ ਫਿਰ ਮੰਨ ਲਓ ਕਿਹੜੀ ਅਕੈਡਮੀ ਤੋਂ ਸ਼ੁਰੂਆਤ ਹੁੰਦੀ ਆ ਤੁਹਾਡੀ ਕੱਪਾਂ ਦੇ?
ਪਹਿਲੀ ਵਾਰੀ ਮੈਂ ਖੇਡਿਆ ਖਾਲਸਾ ਮਾਝਾ,
ਖਾਲਸਾ ਮਾਝਾ ਕਬੱਡੀ ਕਲੱਬ,
ਮਨਜੀਤ ਸਿੰਘ ਖੋਖਰ ਫੌਜੀਆਂ, ਕਾਕੂ ਭਾਈ ਦੇ।
ਕਾਕੂ ਭਾਜੀ। ਠੀਕ ਆ।
ਹਾਂਜੀ।
ਉਦੋਂ ਨਾਲ ਕਿਹੜੇ ਕਿਹੜੇ ਸੀ ਪਲੇਅਰ ਫਿਰ ਜਾਫੀ?
ਉਦੋਂ ਮੁੰਡੇ ਨਾਲ ਟਰਪੱਲਿਆਂ ਵਾਲੀ ਚੈਨ ਸੀ ਸਾਰੀ, ਟਰਪੱਲਿਆਂ ਵਾਲੇ ਮੁੰਡੇ ਸਾਰੇ ਉਹ ਹੀ ਜੋਤੇ ਹੁਣੀ ਸੀ।
ਉਹ ਅੱਛਾ, ਹਾਂ। ਹੂੰ, ਸਹੀ ਆ, ਸਹੀ ਆ।
ਹੂੰ।
ਉਸ ਤੋਂ ਬਾਅਦ ਫਿਰ?
ਉਦੋਂ ਬਾਅਦ ਫਿਰ ਆਪਣਾ ਇੱਧਰ ਆਪਣਾ ਸ਼੍ਰੋਮਣੀ ਕਮੇਟੀ ਜਾ ਕੇ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਮੈਚ ਖੇਡੇ, ਨਾਲ ਆਪਣਾ ਸ਼ੋਅ ਮੈਚ ਜਿਹੜੇ ਹੁੰਦੇ ਉਹ ਬਲਜਿੰਦਰ ਭਲਵਾਨ ਦੇ ਵੱਲੋਂ ਖੇਡੇ, ਅੰਮੀ ਸ਼ਾਹ ਕਬੱਡੀ ਕਲੱਬ ਵੱਲੋਂ।
ਹਾਂ, ਠੀਕ ਆ।
ਤੇ
ਪੰਜਾਬ ਫੈਡਰੇਸ਼ਨ ਹਮੇਸ਼ਾ ਦੀ ਟੀਮ ਤੁਹਾਡੀ ਬਹੁਤ ਵਧੀਆ ਖੇਡਦੀ ਰਹੀ ਆ ਹਨਾ।
ਆਹ ਖੇਡੇ ਉੱਧਰੋਂ ਮੈਚ ਆਪਾਂ, ਇੱਕ ਸੀਜ਼ਨ ਖੇਡਿਆ ਆਪਾਂ।
ਹਾਂ, ਇੱਕ ਸੀਜ਼ਨ ਨਾ ਸਾਡੇ ਮਲੇਰਕੋਟ ਤੇ ਬਹੁਤ ਖੁੱਤੀ ਪਾਈ ਤੁਸੀਂ, ਵਧੀਆ ਉਧਰ ਕੱਪਾਂ ਦੇ ਕਈ ਜਗ੍ਹਾ ਆਏ ਹੋ।
ਹਾਂ, ਹਾਂਜੀ ਹਾਂਜੀ, ਹਾਂ, ਸਹੀ ਹੈ।
ਸਹੀ ਆ। ਤੇ ਹੋਰ ਫਿਰ ਮੰਨ ਲਾ ਕੁਲਦੀਪ ਜ਼ਿੰਦਗੀ ਦੇ ਵਿੱਚ ਕੋਈ ਕਬੱਡੀ ਤੋਂ ਸੰਤੁਸ਼ਟ ਹੋ?
ਆਹ ਕਬੱਡੀ ਦਾ ਵਧੀਆ, ਬੜਾ ਵਧੀਆ ਟਾਈਮ ਪਾਸ ਹੋਣ ਡਿਆ, ਬੜਾ ਵਧੀਆ, ਬੜਾ ਬੜਾ ਨਜ਼ਾਰਾ ਦਿੱਤਾ ਮਹਾਰਾਜ ਨੇ, ਕਿਸੇ ਚੀਜ਼ ਦੀ ਨੀ ਤੋਟ ਹੈਗੀ।
ਵਧੀਆ ਹੋ ਰਿਹਾ ਟਾਈਮ ਪਾਸ? ਜਾਣੀ ਹੁਣ ਇਹ ਫਿਰ ਦਿਮਾਗ 'ਚ ਕਦੇ ਕਦੇ ਗੱਲ ਆਉਂਦੀ ਹੋਊ ਵੀ ਮਨਾ ਮੈਂ ਤਾਂ ਇਦਾਂ ਹੀ ਕਬੱਡੀ ਤੋਂ ਦੂਰ ਹੋ ਚੱਲਿਆ ਸੀਗਾ, ਵੀ ਹੁਣ ਦੁਬਾਰਾ ਫੇਰ ਉਹੀ ਕੁਲਦੀਪ ਗਰਾਊਂਡਾਂ ਦੇ ਵਿੱਚ ਆਇਆ, ਮਨ ਨੂੰ ਖੁਸ਼ੀ ਹੁੰਦੀ ਹੋਊ, ਘਰ ਦੇ ਪੂਰੇ ਖੁਸ਼ ਹੁੰਦੇ ਹੋਣਗੇ ਹਨਾ, ਕੀ ਸੋਚ?
ਹਾਂ, ਬਾਪੂ ਬਾਪੂ ਮੇਰੇ ਕਰਕੇ ਇੱਕ ਹਿਸਾਬ ਦੇ ਮੈਂ ਫਿਰ ਦੋਹਰੇ ਖੇਡਣ ਲੱਗਾ।
ਹਾਂ,
ਉਹਨੂੰ ਜ਼ਿਆਦਾ ਹੀ ਸ਼ੌਂਕ ਸੀ ਕਬੱਡੀ ਦਾ। ਉਹ ਮੇਰੇ ਸੱਟ ਵੀ ਲੱਗੀ ਸੀ, ਉਹਨੇ ਬਸ ਇਹੋ ਹੀ ਕਹਿਣਾ ਵੀ ਤੂੰ ਖੇਡ ਫੇਰ ਖੇਡ, ਖੇਡ ਕੇ ਵਿਖਾ ਇੱਕ ਵਾਰੀ ਫੇਰ।
ਬਾਪੂ ਨੂੰ। ਹਾਂ, ਹੂੰ।
ਹੌਸਲਾ ਜਾਣੀ ਬਜ਼ੁਰਗਾਂ ਦਾ ਹਨਾ।
ਬੜਾ ਬੜਾ ਜ਼ਿਆਦਾ ਹੌਸਲਾ ਦਿੱਤਾ।
ਹੂੰ।
ਬਾਕੀ ਤੇ ਘਰ ਦੇ ਜੀ ਨਹੀਂ ਮੰਨਦੇ ਖੇਡਣ ਵੱਲੋਂ, ਬਸ ਬਾਪੂ ਦਾ ਜ਼ਿਆਦਾ ਸਾਥ ਹੈ।
ਹਾਂ। ਠੀਕ ਆ।
ਹਾਂ,
ਬਾਪੂ ਨੇ ਜਾਣੀ ਪੂਰਾ ਜਾਣੀ ਡੋਲਣ ਨਹੀਂ ਦਿੱਤਾ ਪੁੱਤ ਨੂੰ।
ਨਹੀਂ ਨਹੀਂ ਡੋਲਣ ਦਿੱਤਾ।
ਕੰਤੇ ਦਾ ਹੀ ਪੂਰਾ ਯੋਗਦਾਨ ਰਿਹਾ।
ਬਹੁਤ ਜ਼ਿਆਦਾ।
ਹੂੰ।
ਮਾਤਾ ਤੇ ਜਿੱਦਾਂ ਘਰ ਦੇ ਦੂਜੇ ਜੀ।
ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧ ਰੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ, ਐਵੇਂ ਥੋੜੀ ਕਿਹਾ ਨਾ ਕਿਸੇ ਨੇ।
ਬਸ ਸਹੀ ਹੈ, ਸਹੀ ਹੈ।
ਹੱਲਾ ਸ਼ੇਰੀ ਬਹੁਤ ਵੱਡੀ ਚੀਜ਼ ਆ ਹਨਾ।
ਬੜੀ ਜ਼ਿਆਦਾ ਬਸ ਨਹੀਂ, ਬਸ ਉਹਨਾਂ ਨੇ ਇਹੋ ਗੱਲ ਕਿਹਾ ਵੀ ਤੂੰ ਕਬੱਡੀ ਖੇਡ, ਕੋਈ ਘਰ ਦਾ ਕੰਮ ਨਹੀਂ ਕਰਨਾ, ਬਸ ਤੂੰ ਖੇਡ ਕੇ ਵਿਖਾ ਸਾਨੂੰ।
ਹਾਂ। ਹਾਂ।
ਆਪਾਂ ਵੀ ਜਿੱਦਾਂ ਪੂਰੀ ਮਿਹਨਤ ਕਰੀਦੀ ਏ ਤੇ ਦੋ ਟਾਈਮ ਮਿਹਨਤ ਕਰੀਦੀ ਗਰਾਊਂਡ ਵਿੱਚ, ਜਿੰਮ 'ਚ ਜਾਈਦਾ, ਤੇ ਅੱਗੋਂ ਚਲੋ ਮਹਾਰਾਜ ਦਾ ਹੱਥ ਹੋਏ ਫੇਰ ਹੀ ਖੇਡਿਆ ਜਾਂਦਾ।
ਹੂੰ। ਹੂੰ। ਹਾਂ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਜਾ
ਹੂੰ। ਤੇ ਜ਼ਿੰਦਗੀ ਦੇ ਵਿੱਚ ਕੁਲਦੀਪ ਕੋਈ ਯਾਦਗਾਰੀ ਮੈਚ ਹੋਵੇ ਜਦਣ ਲੱਗਿਆ ਹੋਵੇ ਵੀ ਹਾਂ ਵੀ ਅੱਜ ਬਾਕੀ ਵੀ ਕੁਲਦੀਪ ਵੀ ਆਪਦੇ ਆਪ ਨੂੰ ਮਾਣ ਮਹਿਸੂਸ ਹੋਇਆ ਹੋਵੇ ਨਵੇਂ ਨਵੇਂ ਸ਼ੁਰੂਆਤੀ ਦੌਰ ਦੇ ਵਿੱਚ ਲੈ ਕੇ ਵੀ ਹਾਂ ਯਾਰ ਵੀ ਬਾਕੀ ਆਪਾਂ ਕੁਛ ਇੰਨੇ ਜੋਗੇ ਹੋ ਗਏ ਆ।
ਨਵਾਂ ਮੈਚ ਮੈਂ ਕਰੀ ਪਹਿਲੀ ਵਾਰੀ ਓਪਨ ਦਾ ਖੇਡਿਆ ਢੋਲੇ ਭਲਵਾਨ ਦੇ ਪਿੰਡ ਭੋਮੇ ਖੇਡਿਆ ਹਾਂ ਮੈਂ।
ਕਿੱਥੇ? ਭੋਮੇ। ਹਾਂ।
ਆਪਣਾ ਕਿਹੜੀ ਟੀਮ ਸੀ ਮੈਨੂੰ ਯਾਦ ਨਹੀਂ ਹੈਗਾ, ਤੇ ਆਪਣਾ ਘੋਗੜ ਭਲਵਾਨ ਸੀ ਮੰਦਰਾਂ ਵਾਲਾ, ਉੱਥੇ ਟੂਰਨਾਮੈਂਟ 'ਚ ਉਹਨੂੰ ਭਲਵਾਨ ਨੂੰ ਕੋਈ ਜੱਫਾ ਨਹੀਂ ਹੈਗਾ, ਤੇ ਮੈਂ ਇਹਨੂੰ ਜੱਫ ਫਾਈਨਲ ਮੈਚ ਇੱਕ ਜੱਫਾ ਲਾਇਆ, ਉਹ ਤੋਂ ਮੇਰਾ ਮਨ ਤਾਂ ਦਾ ਤਾਂ ਹੀ ਗਿਆ ਵੀ
ਹਾਂ। ਠੀਕ ਆ। ਹਾਂ। ਹਾਂ। ਹੂੰ। ਹਾਂ। ਮਾਣ ਤਾਣ ਵੀ ਹੋਇਆ ਹੋਊ।
ਬ- ਬੜਾ ਜ਼ਿਆਦਾ।
ਹਾਂ।
ਉਹ ਤਰ੍ਹਾਂ ਦੀ ਵੇਟ ਦੀ ਖੇਡੀ ਸੀ, ਉਹ ਪਹਿਲਾ ਮੈਚ ਓਪਨ ਦਾ ਮੈਂ ਖੇਡਿਆ ਵੱਡੇ ਮੱਲ ਨੂੰ।
ਵੱਡੇ ਮੱਲ ਨੂੰ ਫੜਿਆ ਸੀ।
ਫਿਰ ਉਹਨਾਂ ਨੇ ਮੈਨੂੰ ਕੱਪ ਵੀ ਦੇ ਦਿੱਤਾ।
ਹਾਂ।
ਘਮਾਣਾ ਵੱਲੋਂ ਖੇਡਿਆ ਮੈਂ, ਘਮਾਣਾ ਵੱਲੋਂ ਮੈਂ ਤੇ ਮੱਤਾ ਗਏ ਹਾਂ,
ਕਿੱਧਰੋਂ? ਘਮਾਣਾ ਵੱਲੋਂ। ਹਾਂ। ਕੱਪ ਵੀ ਦੇਤਾ ਸੀ ਉਹਨਾਂ ਨੇ।
ਤੇ ਉਹ ਹਾਂ ਕੱਪ ਦਿੱਤਾ, ਹਜੇ ਤੱਕ ਮੇਰੇ ਕੋਲ ਘਰ ਪਿਆ ਉਹ ਕੱਪ, ਤੇ ਬੜਾ ਵਧੀਆ ਲੱਗਾ,
ਹਾਂ। ਉਸ ਤੋਂ ਬਾਅਦ ਚਾਹੇ ਅਨੇਕਾਂ ਕੱਪ, ਚਾਹੇ ਬਾਹਰਲੇ ਕੱਪ ਵੀ ਆ ਗਏ ਹੋਣਗੇ, ਪਰ ਉਹਦੀ ਖੁਸ਼ੀ ਲੱਗੇ ਹੋਊ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ।
ਉਦੋਂ ਮੈਨੂੰ ਹੋ ਗਿਆ ਸੀ ਵੀ ਮੈਂ ਖੇਡਾਂਗਾ ਹੁਣ ਕਬੱਡੀ।
ਹਾਂ, ਲੱਗਣ ਲੱਗ ਗਿਆ ਸੀ ਮਨ ਨੂੰ।
ਮੇਰਾ ਕਰ- ਕਰਮਜੀਤ ਡੀਪੀ ਸਰ ਨੇ ਸਰ ਨੇ ਕਿਹਾ ਸੀ ਵੀ ਮੈਂ ਹੁਣ ਤੈਨੂੰ ਇੰਨੀ ਮਿਹਨਤ ਕਰਾਉਣੀ ਹੈ ਬਲਕਾਰ ਨੂੰ ਤੇ ਭਜੇ ਨੂੰ ਤੈਨੂੰ ਤਗੜਾ ਕਰਨਾ ਹੈ।
ਹੂੰ। ਹੂੰ। ਹਾਂ।
ਬੜੀ ਮਿਹਨਤ ਕਰਵਾਈ ਉਹਨਾਂ ਨੇ, ਤੇ ਚਲੋ ਮਹਾਰਾਜ ਨੇ ਦਿਲ ਲਾ ਕੇ ਮਿਹਨਤ ਕੀਤੀ, ਦੋ ਮਨ ਨਹੀਂ ਬਣਾਏ, ਇੱਕੋ ਮਨ ਚ ਲੱਗਾ ਰਿਹਾ ਮਿਹਨਤ ਕਰਨ।
ਹੂੰ। ਮਿਹਨਤ ਕਰੀ ਵੀ ਆ ਫਿਰ ਦਿਲ ਲਾ ਕੇ ਹਨਾ। ਹੂੰ। ਹਾਂ। ਵੀ ਬਸ ਪ੍ਰਮਾਤਮਾ ਫਲ ਦਊਗਾ ਹਨਾ, ਤੇ ਦਿੱਤਾ ਹਨਾ।
ਹਾਂ ਬਸ ਆ ਹੁਣ ਵੀ ਮੇਰੇ ਸੱਟ ਲੱਗੀ ਏ, ਪਹਿਲਾਂ ਮੈਂ ਅੱਠ ਮਹੀਨੇ ਮਿਹਨਤ ਕੀਤੀ ਏ, ਫਿਰ ਮੈਂ ਮੈਚ ਖੇਡਣ ਲੱਗਾ, ਸ਼ੁਰੂ ਸ਼ੁਰੂ ਕੀਤੇ, ਫਿਰ ਨਿੱਕੇ ਮੈਚ ਖੇਡਣੇ ਸ਼ੁਰੂ ਕੀਤੇ, ਉਦੋਂ ਬਾਅਦ ਫਿਰ ਜਿੱਦਾਂ ਵੱਡੇ ਵੱਡੇ ਮੈਚ ਸ਼ੁਰੂ
ਹਾਂ। ਹਾਂ। ਠੀਕ ਆ। ਹਾਂ। ਹੂੰ।
ਹੌਲੀ ਹੌਲੀ ਤਾਂ ਨੂੰ ਹੀ ਖੇਡੇ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਹੂੰ
ਸਹੀ ਆ।
ਬਾਕੀ ਮੇਰਾ ਭਰਾਵਾਂ ਨੇ ਬੜਾ ਸਾਥ ਦਿੱਤਾ, ਢੋਲਾ ਹੋ ਗਿਆ, ਬਿੱਲਾ ਹੋ ਗਿਆ, ਮੱਗਾ ਹੋ ਗਿਆ, ਬਲਜਿੰਦਰ ਭਲਵਾਨ ਹੈ, ਕੰਤਾ ਆਪਣਾ ਹੋ ਗਿਆ, ਤੇ ਇਹਨਾਂ ਨੇ ਆਪਣਾ ਜੱਗਾ ਦਿਓਲ, ਇਹਨਾਂ ਦਾ ਬਹੁਤ ਜ਼ਿਆਦਾ ਸਾਥ ਹੈ,
ਹੂੰ। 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 ਪਹਿਲੇ ਦਿਨ ਤੋਂ ਹੀ ਖੜੇ ਆ ਨਾਲ ਹਨਾ।
ਪਹਿਲੇ ਦਿਨ ਤੋਂ ਹੀ ਨਾਲ ਖੜੇ ਆ। ਦੋ
ਨਹੀਂ, ਵੱਡੀ ਗੱਲ ਆ ਕੁਲਦੀਪ, ਸਤਾਰਾਂ ਤੋਂ ਲੈ ਕੇ ਆਪਾਂ ਹੁਣ ਚੌਵੀ ਚੱਲਦਾ, ਦੇਖੀਏ ਵੀ ਇੰਨਾ ਲੰਮਾ ਟਾਈਮ ਯੂਰਪ ਦੇ ਵਿੱਚ ਬੇਸ਼ੱਕ ਮੰਨ ਲਾ ਇੱਕ ਇੱਕ ਸਾਲ ਦਾ ਗੈਪ ਪਾ ਕੇ ਆਉਂਦਾ ਰਿਹਾ, ਅੱਠ ਸਾਲ ਹੋ ਗਏ ਫਿਰ ਵੀ ਯੂਰਪ ਆਉਂਦੇ ਨੂੰ, ਜਿਵੇਂ ਇੱਕ ਤਰ੍ਹਾਂ ਦਾ ਅੱਠਵਾਂ ਸਾਲ ਆ ਹਨਾ, ਚੌਥੀ ਵਾਰੀ ਚੱਲ ਆਇਆ, ਉਹ ਡਿਫਰੈਂਟ ਗੱਲ ਆ।
ਹਾਂਜੀ ਹਾਂਜੀ ਹਾਂਜੀ। ਚਾਰ ਵਾਰੀ ਮੈਂ ਇੱਧਰ ਆ ਗਿਆ, ਇੱਕ ਵਾਰੀ ਕੈਨੇਡਾ ਗਿਆ ਵਾਂ, ਦੋ ਵਾਰੀ ਆਸਟ੍ਰੇਲੀਆ, ਨਹੀਂ, ਇੱਕ ਵਾਰੀ ਆਸਟ੍ਰੇਲੀਆ, ਦੋ ਵਾਰੀ ਨਿਊਜ਼ੀਲੈਂਡ ਗਿਆ।
ਹਾਂ। ਆਸਟ੍ਰੇਲੀਆ ਕਿਹੜੇ ਸੰਨ ਚ ਗਏ? ਅੱਛਾ, ਦੋ ਵਾਰ ਨਿਊਜ਼ੀਲੈਂਡ।
ਹਾਂ,
ਨਿਊਜ਼ੀਲੈਂਡ ਫਿਰ ਕਿ- ਕਿਹਦੇ ਸੱਦੇ ਤੇ ਗਿਆ?
ਨਿਊਜ਼ੀਲੈਂਡ ਤੀਰਥ ਸਿੰਘ ਅਠਵਾਲ।
ਵਾਹ ਜੀ ਵਾਹ।
ਹਾਂਜੀ।
ਆਸਟ੍ਰੇਲੀਆ ਆਸਟ੍ਰੇਲੀਆ ਫਿਰ ਕਿਹਦੇ ਵੱਲੋਂ ਗਿਆ ਕੁਲਦੀਪ?
ਆਸਟ੍ਰੇਲੀਆ ਮੈਂ ਗਿਆ ਹਰਜੀਤ ਸਿੰਘ ਬਾਬਾ ਆਜ਼ਾਦ, ਹਾਂ, ਉਹਨਾਂ ਨੇ ਮੇਰਾ ਵੀਜ਼ਾ ਲਵਾਇਆ ਸੀ ਤੇ ਖੇਡਿਆ ਹਾਂ ਮੈਂ ਮੀਰੀ ਪੀਰੀ ਵੱਲੋਂ, ਗੁਰਪ੍ਰੀਤ ਸ਼ੋਕਰ ਵੱਲੋਂ।
ਆਜ਼ਾਦ ਕਲੱਬ ਮੈਲਬਨ ਵਾਲੇ। ਹਾਂ। ਗੁਰਪ੍ਰੀਤ ਸ਼ੋਕਰ ਬਾਈ ਵੱਲੋਂ, ਜਿਹਦੇ ਵੱਲੋਂ ਆਪਣੇ ਮੇਸ਼ੀ ਹੁਣੀ, ਅੰਬੂ ਹੁਣੀ ਖੇਡਦੇ ਆ।
ਹਾਂ, ਉਧਰੋਂ ਖੇਡਿਆ।
ਠੀਕ ਆ, ਠੀਕ ਆ। ਨਹੀਂ, ਬਹੁਤ ਵਧੀਆ ਗੱਲ ਆ।
ਹਾਂ, ਉਹ ਉਦੋਂ ਬਾਅਦ ਆਣ ਕੇ ਮੈਂ ਫਿਰ ਦੁਬਈ ਖੇਡਣ ਗਿਆ।
ਹਾਂ।
ਉੱਨੀ ਦੇ ਵਿੱਚ ਮੇਰੇ ਚਾਰ ਹੀ ਟੂਰ।
ਹਾਂ।
ਪਹਿਲਾਂ ਮੈਂ ਗਿਆ ਉਧਰ ਨੂੰ ਮਲੇਸ਼ੀਆ ਗਿਆ ਸੀ, ਉਦੋਂ ਬਾਅਦ ਇੱਧਰ ਆਇਆ ਯੂਰਪ, ਯੂਰਪ ਤੋਂ ਬਾਅਦ ਆਸਟ੍ਰੇਲੀਆ, ਆਸਟ੍ਰੇਲੀਆ ਤੋਂ ਬਾਅਦ ਫਿਰ ਦੁਬਈ।
ਹਾਂ। ਹਾਂ। ਹਾਂ, ਉੱਨੀ ਚ ਜਾਣੀ ਚਾਰ ਟੂਰ ਲਾਏ।
ਹਾਂ ਹਾਂ।
ਨਹੀਂ ਨਹੀਂ, ਸਹੀ ਆ।
ਤੇ ਬਾਈ ਚ ਇੱਧਰ ਫਿਰ, ਤੇਈ ਦੇ ਵਿੱਚ ਨਿਊਜ਼ੀ ਦੋ ਵਾਰੀ ਨਿਊਜ਼ੀਲੈਂਡ ਗਿਆ ਹਾਂ।
ਹੂੰ। ਹਾਂ।
ਮਾਰਚ ਮਹੀਨੇ 'ਚ, ਅਗ ਆਪਣਾ ਅਕਤੂਬਰ 'ਚ, ਅਕਤੂਬਰ ਵਾਲਾ ਸੀਜ਼ਨ ਜਿਹੜਾ ਹੁੰਦਾ।
ਹੂੰ। ਉਹ ਵੀ ਵੱਡੀ ਗੱਲ ਆ ਹਨਾ ਕੁਲਦੀਪ, ਜਿਵੇਂ ਤੂੰ ਨਿਊਜ਼ੀਲੈਂਡ ਗਿਆ ਸੱਟ ਤੋਂ ਇੱਕਦਮ ਬਾਅਦ ਹਨਾ, ਉਹ ਵੀ ਇੱਕ ਤਰ੍ਹਾਂ ਦਾ ਮੰਨ ਲਾ ਤੇਰੀ ਲਾਈਫ ਦਾ ਪਲੱਸ ਪੁਆਇੰਟ ਹਨਾ, ਵੀ ਜਿਵੇਂ ਰਿਕਵਰੀ ਦੇ ਲਈ ਲਾ ਲਾ, ਜਾਂ ਜਿੱਦਾਂ ਭਾਜੀ ਉਹਨਾਂ ਦੀ ਮਨਜੋਤ ਭਰਾ ਦਾ ਧੰਨਵਾਦ ਆ ਹਨਾ, ਵੀ ਇਹਨਾਂ ਨੇ ਮੰਨ ਲਾ ਤੈਨੂੰ ਡੋਲਣ ਨਹੀਂ ਦਿੱਤਾ ਇੱਕ ਤਰ੍ਹਾਂ ਦਾ, ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਇਹਨਾਂ ਨੇ ਮ- ਮਨਜੋਤ ਭਲਵਾਨ ਨੇ ਮੈਨੂੰ ਕਿਹਾ ਸੀ, ਕਹਿੰਦਾ ਕੋਈ ਨਹੀਂ ਤੇਰੇ ਸੱਟ ਲੱਗ ਗਈ, ਕੋਈ ਚੱਕਰ ਨਹੀਂ, ਆਪਾਂ ਤੈਨੂੰ ਸੱਦਣਾ ਹੈ।
ਹਾਂ।
ਮਨਜੋਤ ਦਾ ਤੇ ਤੀਰਥ ਭਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਸੱਟ ਲੱਗੀ, ਉਹਨਾਂ ਨੇ ਮੈਨੂੰ ਦੋ ਵਾਰੀ ਨਿਊਜ਼ੀਲੈਂਡ ਸੱਦਿਆ।
ਨਹੀਂ ਨਹੀਂ, ਸਹੀ ਆ। ਹਾਂ। ਹਾਂ, ਨਹੀਂ ਨਹੀਂ, ਵੱਡੀ ਗੱਲ ਹੋ ਜਾਂਦੀ ਹੈ ਯਾਰ ਇਹ ਵੀ, ਨਹੀਂ ਅਗਲਾ ਕੋਈ ਨਹੀਂ ਪੁੱਛਦਾ ਹਨਾ।
ਹਾਂਜੀ ਹਾਂਜੀ। ਕੋਈ ਨਹੀਂ ਪੁੱਛਦਾ।
ਤੇ ਕੁਲਦੀਪ, ਹੋਰ ਕੋਈ ਜ਼ਿੰਦਗੀ ਦਾ ਮੰਨ ਲਓ ਯਾਦਗਾਰੀ ਮੈਚ ਹੋਵੇ, ਕੱਪਾਂ ਦਾ ਹੋਵੇ, ਚਾਹੇ ਮੰਨ ਲਓ ਪਿੰਡ ਪੱਧਰ ਦਾ, ਆਲ ਓਪਨ ਦਾ ਹੋਵੇ।
ਪਿੰਡ ਪੱਧਰ ਦਾ ਆਪਣਾ ਮੈਚ ਸੀ ਭਦੌੜ।
ਭਦੌੜ ਬਰਨਾਲਾ।
ਹਾਂ, ਆਪਣਾ ਸ਼ਿਕਾਰ ਮਾਸੀਆਂ ਜੀ।
ਕੀ ਚ ਖੇਡੇ? ਨਾਲ ਪਲੇਅਰ ਕੌਣ ਸੀ ਬਾਹਰੋਂ?
ਨਾਲ ਸਾਡਾ ਸ਼ੱਬਾ ਕਲਾਨੌਰ ਵਾਲਾ ਸੀ ਤੇ ਬਿੱਲਾ ਸੀ ਤੇ ਮੱਗਾ ਸੀ, ਤਿੰਨੇ ਸੀ।
ਵਾਹ ਜੀ ਵਾਹ।
ਬਾਕੀ ਸਾਡੇ ਪਿੰਡ ਦੇ ਹੀ ਸਾਰੇ, ਕੰਤਾ ਸੀ, ਸਾਬੀ ਸੀ ਤੇ ਮੁੰਡੇ ਆਪਣਾ ਪਤੀਸਾ ਸੀ।
ਹਾਂ। ਹੂੰ। ਕਿਹਦੇ ਨਾਲ ਲੱਗਿਆ ਸੀ ਮੈਚ?
ਮੈਚ ਸਾਡਾ ਹੋਇਆ ਸੀ ਆਪਣਾ ਸ਼ਕਰਪੁਰ ਨਾਲ।
ਹਾਂ, ਸ਼ਕਰਪੁਰ ਚ ਕਿਹੜੇ ਬੰਦੇ ਸੀ?
ਸ਼ਕਰਪੁਰ 'ਚ ਕਾਲਾ ਧਨੌਲੇ ਵਾਲਾ ਸੀ, ਦੁੱਲਾ ਸੀ ਤੇ ਸ਼ਾਜੀ, ਤਿੰਨ ਰੇਡਰ ਸੀ ਤੇ ਜਾਫ ਲੈਣ ਉਹਨਾਂ ਦੀ ਜਿਹੜੀ ਆਪਣਾ
ਹਾਂ। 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 ਹੂੰ। ਫਰਿਆਦ।
ਫਰਿਆਦ, ਉਹ ਫਰਿਆਦ ਦਾ ਭਰਾ ਮਲੂਕ,
ਹੂੰ। ਹਾਂ, ਇੰਦਰਜੀਤ ਵੀ ਸੀ?
ਇੰਦਰਜੀਤ ਕਲਸੀਆਂ ਵਾਲਾ।
ਠੀਕ ਆ।
ਹਾਂ, ਮੈਚ ਬਹੁਤ ਵਧੀਆ ਲੱਗਾ ਅੱਜ।
ਕਿੱਦਾਂ ਦਾ ਲੱਗਿਆ ਸੀ ਮੈਚ?
ਲੋਕਡਾਊਨ ਤੋਂ ਮੇਰੇ ਹਿਸਾਬ ਨਾਲ ਪਹਿਲਾ ਮੈਚ ਹੀ ਉਹ, ਉਹਦੇ ਲੋਕਡਾਊਨ ਤੋਂ ਬੈਨ ਕਹਿਣ ਡਿਆ ਵਾਂ ਆਪਣਾ ਧਰਨੇ ਤੋਂ ਬਾਅਦ।
ਧਰਨੇ, ਦਿੱਲੀ ਧਰਨੇ ਤੋਂ ਬਾਅਦ।
ਹਾਂ, ਹਰਪਿੰਦਰ ਨੇ ਕਮੈਂਟਰੀ ਕੀਤੀ ਉਹ ਮੈਚ ਤੇ ਬੜਾ ਨਜ਼ਾਰਾ ਆਇਆ ਮੈਚ ਖੇਡਣ ਦਾ, ਲੋਕਾਂ ਨੇ ਬੜਾ ਜ਼ਿਆਦਾ ਸਾਥ ਦਿੱਤਾ।
ਹਾਂ। ਕਿੰਨੇ ਕਿੰਨੇ ਜੱਫੇ ਸੀ ਮੈਚ, ਪਤਾ ਕੁਛ?
ਮੈਚ ਜੱਫੇ ਅਸੀਂ ਪਾਏ ਸੀ ਪੰਜ ਜੱਫੇ ਪਾਏ ਆਪਾਂ, ਉਧਰ ਚਾਰ।
ਉਧਰ ਕਿੰਨੇ ਲੱਗੇ? ਅੱਛਾ, ਜਾਣੀ ਮੇਲਾ ਹਿਲਾਤਾ ਇੱਕ ਤਰ੍ਹਾਂ ਦਾ ਹੈ।
ਹਾਂ, ਮੇਲਾ ਮੇਲਾ ਹੀ ਲੱਗਿਆ ਪੂਰਾ ਜ਼ਿਆਦਾ, ਦੁਨੀਆ ਮਗਰ ਮਗਰ ਤੁਰੇ ਸਾਡੇ, ਇੰਨਾ ਜ਼ਿਆਦਾ ਪਿਆਰ ਦਿੱਤਾ ਉਹਨਾਂ ਨੇ ਸਾਨੂੰ।
ਮੇਲਾ ਹਿੱਲ ਗਿਆ ਸੀ ਹਾਂ। ਹਾਂ, ਉੱਥੋਂ ਫਿਰ ਮੰਨ ਲਾ ਸਾਈਆਂ ਵੀ ਹੋਰ ਵੀ ਮਿਲੀਆਂ ਹੋਣਗੀਆਂ ਮਾਲਵੇ ਦੀਆਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਹੀ।
ਬਹੁਤ ਜ਼ਿਆਦਾ। ਸਹੀ ਆ। ਉੱਦਾਂ ਤੈਨੂੰ ਵੀ ਇਹ ਮਾਣ ਹੋਇਆ ਹੋਊ ਵੀ ਸੱਟ ਤੋਂ ਬਾਅਦ ਦੁਬਾਰਾ ਉੱਠਿਆ ਹਨਾ, ਵੀ ਕਿੱਦਾਂ
ਹਾਂ, ਉਹ ਸੱਠ ਤੋਂ ਪਹਿਲਾਂ ਦਾ ਮੈਚ ਸੀ ਉਹ।
ਹਨਾ? ਅੱਛਾ, ਸੱਟ ਤੋਂ ਪਹਿਲਾਂ ਦਾ ਮੈਚ ਸੀ?
ਹਾਂ, ਸੱਠ ਤੋਂ ਪਹਿਲਾਂ ਦਾ ਮੈਚ।
ਓਕੇ ਓਕੇ ਓਕੇ। ਅੱਛਾ, ਸੱਟ ਤੋਂ ਪਹਿਲਾਂ ਦਾ ਮੈਚ, ਠੀਕ ਆ।
ਹੂੰ।
ਜਿਵੇਂ ਤੁਸੀਂ ਪਹਿਲਾਂ ਸਾਡੇ ਇੱਧਰ ਕਮਾਲਪੁਰਾ ਪਿੰਡ ਆ ਲੁਧਿਆਣੇ, ਉੱਥੇ ਵੀ ਹਰ ਸਾਲ ਖੇਡਦੀ ਆ ਨਾ ਟੀਮ ਤੁਹਾਡੀ?
ਕਮਾਲਪੁਰੇ ਵੀ ਹਾਂ ਖੇਡੇ ਮੈਚ।
ਹਾਂ, ਖੇਡੇ ਆ ਨਾ ਤੁਸੀਂ
ਮੇਰੇ ਹਿਸਾਬ ਨਾਲ ਮਾਲਵੇ 'ਚ ਮੇਰਾ ਇੱਕ ਮੈਚ ਸੀ ਪਹਿਲਾ ਹੀ ਕਮਾਲਪੁਰੇ, ਭਲਵਾਨ ਬਲਜਿੰਦਰ ਨੇ ਖੜਿਆ ਸੀ ਸਾਨੂੰ।
ਕਮਾਲਪੁਰੇ? ਹਾਂ
ਬਲਕਾਰ ਹੀ ਮੈਂ ਹਾਂ ਤੇ ਕੰਤਾ ਸੀ ਤੇ ਜਾਫੀ ਸਾਡੇ ਨਾਲ ਤਾਬਾ ਸੀ, ਢੋਲਾ ਭਲਵਾਨ ਸੀ
ਹਾਂ ਹਾਂ।
ਤੇ ਨਾਲ ਮੇਰੇ ਖਿਆਲ ਨਾਲ ਮੱਤਾ ਸੀ ਸ਼ਾਇਦ
ਕਮਾਲਪੁਰੇ ਹਾਂ।
ਜਾਂ ਮਹਾਂਵੀਰ ਸੀ, ਇਹ ਹੀ ਬੰਦੇ ਉੱਥੇ।
ਮਹਾਂਵੀਰ ਅਠਵਾਲ,
ਹਾਂ, ਸੁਰਖਪੁਰ ਦਾ ਮੈਚ ਵੀ ਸਾਡਾ।
ਮਹਾਂਵੀਰ ਦੇ ਨਾਲ ਫਿਰ ਕਿਵੇਂ ਸੀ ਪਿਆਰ ਆਪਣਾ? ਵਧੀਆ ਸੀ?
ਬੜਾ ਵਧੀਆ ਉਹਨਾਂ ਪਿਆਰ ਸੀ, ਛੋਟਾ ਹੀ ਬੰਦਾ।
ਬੰਦਾ ਵੀ ਵਧੀਆ ਸੀ ਯਾਰ ਹਨਾ? ਹੂੰ, ਕੋਈ ਉਹਦੀ ਯਾਦ ਕੋਈ ਹੋਵੇ ਦਿਲ ਦੇ ਵਿੱਚ, ਕੋਈ ਉਹਦੀਆਂ ਗੱਲਾਂ ਬਾਤਾਂ ਕਿੱਦਾਂ? ਕਹਿੰਦੇ ਫੱਕਰੀ ਸੀ ਬੰਦਾ ਨਾ।
ਹੂੰ ਹੂੰ, ਫੱਕਰ ਹੀ ਫੱਕਰ। ਉਹ ਮਤਲਬ ਵੀ ਉਹਨੇ ਐ ਸ਼ਾਂਤ ਜਿਹਾ ਰਹਿੰਦਾ ਸੀ ਉਹ, ਕਿ ਇਹਨੂੰ ਕਦੀ ਉਹਨੇ ਗਲਤ ਸਲਾਹ ਨਹੀਂ ਦਿੱਤੀ, ਵਧੀਆ ਸਲਾਹ ਹੀ ਦਿੰਦਾ ਸੀ ਤੇ ਆਪਣੇ ਨਾਲ ਚਾਰ ਪੰਜ ਪਲੇਅਰ ਵੀ ਨਾਲ ਖੜਦਾ ਸੀ ਮੈਚਾਂ ਤੇ।
ਹਾਂ, ਵਧੀਆ ਸਲਾਹ ਦਿੰਦਾ ਸੀ। ਅੱਛਾ, ਠੀਕ ਆ।
ਹਾਂ, ਉਹਨਾਂ ਦਾ ਵੀ ਰੋਟੀ ਪਾਣੀ ਚੱਲਦਾ ਸੀ ਉਹਦੇ ਸਿਰ ਤੇ ਹੀ।
ਨਹੀਂ ਵਧੀਆ ਯਾਰ, ਵਿਚਾਰਾ ਬਹੁਤ ਚੰਗਾ ਇਨਸਾਨ ਸੀ ਨਾ।
ਬਹੁਤ ਜ਼ਿਆਦਾ ਵਧੀਆ।
ਮੈਂ ਤਾਂ ਦੋ ਕੁ ਵਾਰ ਉਹਨੂੰ ਮਿਲਣ ਦਾ ਮੌਕਾ ਮਿਲਿਆ। ਇੱਕ ਵਾਰ ਮਲੇਸ਼ੀਆ ਅਸੀਂ ਇਕੱਠੇ ਰਹੇ ਸੀਗੇ ਤੇ ਮੇਰਾ ਖਿਆਲ ਆ ਸੋਲਾਂ 'ਚ, ਪਤਾ ਨਹੀਂ ਸਤਾਰਾਂ 'ਚ, ਮੇਰੇ ਯਾਦ ਨਹੀਂ।
ਹੂੰ।
ਇੱਕ ਅੱਧੀ ਵਾਰ ਹੋਰ ਮਿਲਣ ਦਾ ਮੌਕਾ ਮਿਲਿਆ।
ਠੀਕ ਹੈ, ਠੀਕ ਹੈ। ਸਹੀ ਹੈ, ਸਹੀ ਹੈ।
ਵਧੀਆ, ਬਹੁਤ ਨਿਮਰਤਾ ਵਾਲਾ ਬੰਦਾ ਸੀ ਵਿਚਾਰਾ ਹਨਾ।
ਸਹੀ ਸਹੀ ਹੈ।
ਘਾਟੇ ਪੈ ਜਾਂਦੇ ਆ, ਕਦੇ ਪੂਰੇ ਨਹੀਂ ਹੁੰਦੇ।
ਉਹ ਘਾਟਾ ਨਹੀਂ ਕਦੀ ਪੂਰਾ ਹੋਣਾ।
ਹੂੰ, ਨਹੀਂ ਸਹੀ ਗੱਲ ਆ। ਬਸ ਯਾਦਾਂ ਰਹਿ ਜਾਂਦੀਆਂ ਨੇ ਬੰਦਿਆਂ ਦੀਆਂ।
ਜ਼ਿਆਦਾ ਘਾਟਾ ਕਿੱਦਾਂ।
ਸਹੀ ਗੱਲ ਆ। ਜਿਵੇਂ ਕੁਲਦੀਪ, ਹਰ ਬੰਦੇ ਦਾ ਕੋਈ ਨਾ ਕੋਈ ਗੁਰੂ ਹੁੰਦਾ, ਉਸਤਾਦ ਹੁੰਦਾ, ਕੋਚ ਹੁੰਦਾ। ਜਿਵੇਂ ਤੇਰੇ ਸ਼ੁਰੂਆਤੀ ਦੌਰ ਤੋਂ ਲੈ ਕੇ ਤੈਨੂੰ ਕਿਹੜੇ ਬੰਦਿਆਂ ਦਾ ਜ਼ਿਆਦਾ ਯੋਗਦਾਨ ਰਿਹਾ, ਸਾਥ ਰਿਹਾ?
ਮੈਨੂੰ ਮੇਰੇ ਦੋਵਾਂ ਭਰਾਵਾਂ ਦਾ ਹੀ ਰਿਹਾ ਹੈ।
ਹਾਂ
ਹਾਂ, ਬਲਕਾਰ ਹੀ ਕਰਦਾ ਹੈ।
ਹਾਂ।
ਇਹਨਾਂ ਨੇ ਬੜਾ ਮੇਰਾ ਸਾਥ ਦਿੱਤਾ, ਇਹੋ ਹੀ ਇਹੋ ਹੀ ਮੈਨੂੰ ਮਿਹਨਤ ਕਰਵਾਉਂਦੇ ਰਹੇ ਤੇ ਚਲੋ ਅੱਗੇ ਲੈ ਕੇ ਆਏ।
ਉਦੋਂ ਬਾਅਦ? ਹਾਂ, ਠੀਕ ਆ।
ਮਾਤਾ ਸਾਡੀ ਤਾਂ ਦੀ ਭਰਤੀ ਹੋ
ਹਾਂ, ਫੌਜ 'ਚ ਭਰਤੀ?
ਕਬੱਡੀ, ਹਾਂ, ਪਰ ਕਬੱਡੀ ਨਹੀਂ ਖੇਡਣ ਦੇਣੀ।
ਹਾਂ,
ਤੇ ਚਲੋ ਇੱਧਰ ਹੀ ਦਾਣਾ ਪਾਣੀ ਕਬੱਡੀ ਵੱਲ ਹੀ।
ਤੁਹਾਡੇ ਮਾਝੇ ਵੱਲ ਬਹੁਤ ਰੁਝਾਨ ਆ ਹਨਾ ਇਹ ਪ- ਆਪਣੇ ਭ- ਭਰਤੀ ਦਾ ਹਨਾ, ਹੈਗਾ ਨਾ, ਵੱਡੀ ਕੁਰਬਾਨੀ ਆ ਯਾਰ ਇਹ ਵੀ, ਸਹੀ ਗੱਲ ਆ।
ਹਾਂ, ਸਹੀ ਬੜਾ ਜ਼ਿਆਦਾ।
ਪਰ ਹੁਣ ਕਿੱਦਾਂ ਹੁਣ ਸੋਚਦੇ ਆ ਵੀ ਫੌਜ 'ਚ ਭਰਤੀ ਹੋਏ ਉ- ਉਦੋਂ ਵਧੀਆ ਸੀ ਜਾਂ ਹੁਣ ਸੈਟੀਸਫਾਈ ਹੋ?
ਮੈਂ ਨਾ ਇੱਕ ਵਾਰੀ ਦੌੜ ਕੱਢੀ ਜਿੱਦਾਂ ਫੌਜ ਦੀ ਤੇ ਟੈਸਟ ਦਿੱਤਾ, ਤੇ ਜਿੱਦਣ ਉਹਦਾ ਆਉਣਾ ਸੀ ਰਿਜ਼ਲਟ ਆਉਣਾ ਸੀ, ਤੇ ਮੈਂ ਇਹੋ ਹੀ ਮੇਰੇ ਮਨ ਦੇ ਵਿੱਚ ਵੀ ਮੈਂ ਨਾ ਹੀ ਹੋਵਾਂ ਨਾ।
ਹਾਂ ਹਾਂ ਹਾਂ। <laughs> ਵੀ ਕਬੱਡੀ ਤੋਂ ਖਹਿੜਾ ਛੁੱਟ ਜਾਣਾ ਨਹੀਂ ਹੈ।
ਉਹ ਕਬੱਡੀ ਨਾਲ ਪਿਆਰ ਹੀ ਹੁੰਦਾ ਵੀ ਬਹੁਤਾ ਜ਼ਿਆਦਾ ਹੀ ਪਿਆਰ ਸੀ ਕਬੱਡੀ ਨਾਲ, ਵੀ ਕਬੱਡੀ ਖੇਡੀਏ ਬਸ।
ਹਾਂ, ਠੀਕ ਆ।
ਕਬੱਡੀ ਵਿੱਚ ਨਾਮ ਬੋਲਿਆ ਜਾਂਦਾ, ਬੜਾ ਜ਼ਿਆਦਾ ਹੌਸਲਾ ਹੁੰਦਾ ਹੈ।
ਫਿਰ ਟੈਸਟ ਨਿਕਲਿਆ ਨਹੀਂ? ਨਿਕਲਿਆ ਨਹੀਂ ਟੈਸਟ?
ਨਾ, ਟੈਸਟ ਕਿਤੇ ਨਿਕਲਦਾ ਹੈ।
ਨੇੜੇ ਹੋ ਕੇ ਸੁਣੀ ਪ੍ਰਮਾਤਮਾ ਨੇ ਹੈ।
ਹਾਂ, ਸਹੀ ਗੱਲ ਹੈ।
ਸਹੀ ਆ। ਫਿਰ ਮਨ ਨੂੰ ਇਦਾਂ ਲੱਗਿਆ ਨਹੀਂ ਲੈ ਮਨਾ ਵੀ ਇਧਰੋਂ ਵੀ ਰਹਿ ਗਏ, ਹੁਣ ਇਧਰੋਂ ਨਾ ਕਿਤੇ ਰਹਿ ਜੀ, ਇੱਧਰ ਲਗਨ ਲਾ ਦਈਏ ਪੂਰੀ।
ਨਹੀਂ, ਫਿਰ ਜਿਹੜਾ ਸੋਚਿਆ ਸੀ ਉਹ ਕੰਮ ਕਰਕੇ ਦੱਸ ਦੱਸਿਆ ਘਰਦਿਆਂ ਵੀ ਖੇਡਣੀ ਕਬੱਡੀ ਹੈ।
ਹਾਂ, ਉਹ ਕੰਮ ਕਰਕੇ ਦਿਖਾਇਆ। ਸਹੀ ਆ, ਸਹੀ ਆ।
ਹਾਂ,
ਨਹੀਂ ਨਹੀਂ, ਵਧੀਆ। ਅੱਜ ਕੱਲ੍ਹ ਦੇ ਨਵੇਂ ਮੁੰਡੇ ਆ ਜਿਵੇਂ ਕੁਲਦੀਪ, ਜਿਹੜੇ ਮੰਨ ਲਓ ਵੀ ਉਹਨਾਂ ਨੂੰ ਕੀ ਤੂੰ ਮੈਸੇਜ ਦੇਣਾ ਚਾਹੁੰਦੇ ਆ?
ਇਹੋ ਮੈਸੇਜ ਹੈ ਵੀ ਆਪਣੀ ਮਿਹਨਤ ਕਰੋ, ਵ- ਵਧੀਆ ਡਾਈਟ ਖਾਓ ਤੇ ਵੱਡਿਆਂ ਦਾ ਵੱਡਿਆਂ ਦੀ ਇੱਜ਼ਤ ਕਰਿਆ ਕਰੋ ਬਸ।
ਹੂੰ। ਇਹ ਮੈਸੇਜ ਆ ਜਾਣੀ ਆਪਣਾ।
ਹਾਂ।
ਕਈ ਬੰਦੇ ਕੁਲਦੀਪ ਜਿਵੇਂ ਮੰਨ ਲਾ ਡੋਲ ਜਾਂਦੇ ਆ, ਸੱਟਾਂ ਸੁੱਟਾਂ ਲੱਗਦੀਆਂ ਨੇ ਹਲਕੀਆਂ ਫੁਲਕੀਆਂ, ਜਾਂ ਕਈ ਵਾਰ ਵੱਧ ਵੀ ਲੱਗ ਜਾਂਦੀ ਆ, ਉਹ ਬੰਦੇ ਦਿਲ ਟੁੱਟ ਜਾਂਦਾ ਉਹਨਾਂ ਦਾ, ਦਿਲ ਛੱਡ ਦਿੰਦੇ ਆ ਹਨਾ। ਜਿਵੇਂ ਮੰਨ ਲਾ ਤੇਰੇ ਵੀ ਮਨ 'ਚ ਇੱਕ ਵਾਰ ਆ ਗਿਆ ਸੀ ਮੈਂ ਨੀਗਾ ਖੇਡਣਾ, ਫਿਰ ਇਹਨਾਂ ਬਾਰੇ ਮੰਨ ਲਾ ਤੂੰ ਕੀ ਮੈਸੇਜ ਦੇਣਾ ਚਾਹੇਂਗਾ ਨਵੇਂ ਮੁੰਡਿਆਂ ਨੂੰ?
ਹੂੰ। ਮੇਰੇ ਮਨ 'ਚ ਆਇਆ ਸੀ ਜਦੋਂ ਮੈਂ ਇੱਥੇ ਹਾਂ, ਉਦੋਂ ਮੈਂ ਕਹਿੰਦਾ ਮੈਂ ਢੋਲਾ ਸੀ, ਮੈਂ ਉਹਨੂੰ ਮੱਗਾ ਸੀ ਇਹਨਾਂ ਦੋਵਾਂ ਨੂੰ, ਮੈਂ ਮੈਂ ਨਹੀਂ ਖੇਡਣਾ ਹੁਣ, ਨਾ ਮੈਨੂੰ ਖੇਡਣ ਨੂੰ ਕਿਉਂ।
ਹਾਂ।
ਤੇ ਫਿਰ ਜਦੋਂ ਇੱਕ ਵਾਰੀ ਫਿਰ ਹੌਸਲਾ ਹੌਸਲਾ ਜਿਹਾ ਹੋਇਆ ਵੀ ਨਹੀਂ, ਇੱਕ ਵਾਰੀ ਮਾਰੀਏ ਜ਼ੋਰ ਫਿਰ।
ਹਾਂ,
ਤੇ ਬਾਪੂ ਮੇਰਾ ਕਹਿੰਦਾ ਵੀ ਨਹੀਂ, ਖੇਡ ਕੇ ਦੱਸ ਇੱਕ ਵਾਰੀ ਫੇਰ।
ਸਹੀ ਆ।
ਤੇ ਬੜਾ ਜ਼ਿਆਦਾ ਹੌਸਲਾ, ਜਦੋਂ ਹੌਸਲਾ ਹੋ ਗਿਆ ਬਾਅਦ 'ਚ ਫਿਰ ਮਿਹਨਤ ਕਰਨੀ ਸ਼ੁਰੂ ਕਰਤੀ। ਅੱਠ ਮਹੀਨੇ ਮੈਂ ਮਿਹਨਤ ਕੀਤੀ ਪਹਿਲਾਂ,
ਹੂੰ।
ਤੇ ਹੁਣ ਇਹ ਵੀ ਮਿਹਨਤ ਕਰਦਿਆਂ ਕਰਦਿਆਂ ਫਿਰ ਮੈਚ ਖੇਡਣ ਡਿਆ ਪਿਆ, ਵਧੀਆ ਹੋ ਗਿਆ ਕੰਮ, ਫਿਰ ਅੱਗੇ ਵਾਂਗੂ ਸੈੱਟ ਹੋ ਗਿਆ। ਥੋੜ੍ਹਾ ਬਹੁਤੇ ਹਜੇ ਕਮੀਆਂ ਹੈਗੀਆਂ ਨੇ ਤੇ ਇਹ ਵੀ ਕੋਈ ਨਹੀਂ, ਹੋ ਜਾਣਗੀਆਂ ਪੂਰੀਆਂ।
ਹੂੰ। ਨਹੀਂ ਨਹੀਂ, ਇਹੀ ਬਹੁਤ ਵੱਡੀ ਗੱਲ ਆ ਭਰਾ, ਤੂੰ ਦੁਬਾਰਾ ਗਰਾਊਂਡਾਂ ਦੇ ਵਿੱਚ ਆ ਗਿਆ।
ਹਾਂ,
ਕਮੀ ਤਾਂ ਹੁਣ ਕੋਈ ਨਹੀਂ, ਚੱਲੀ ਜਾਂਦੀ ਆ ਨਾਲ ਦੀ ਨਾਲ, ਬੰਦਾ ਮਿਹਨਤ ਕਰਦਾ ਰਹੇ ਸਾਰਾ ਕੁਝ ਪੂਰਾ ਹੋ ਜਾਂਦਾ।
ਸਾਡਾ ਭਲਵਾਨ ਆਂਦਾ ਹੁੰਦਾ ਸੀ, ਭਜਾ ਭਲਵਾਨ ਆਂਦਾ ਹੁੰਦਾ ਸੀ, ਜੋ ਸੱਟ ਲੱਗਦੀ ਆ ਨਾ ਵੀ ਹੋਰ ਜ਼ਿਆਦਾ ਮਿਹਨਤ ਵਧਾ ਦਿਓ, ਤੇ ਜਿਹੜੀ ਸ- ਸੱਟ ਹੈ ਨਾ ਅੰਦਰੋਂ ਪੱਕ ਜਾਂਦੀ ਹੈ, ਉਹਨੂੰ ਪਕਾ ਦਿਓ ਪੂਰਾ ਅੰਦਰੋਂ।
ਹਾਂ। ਹੂੰ। ਹੂੰ। ਹਾਂ, ਠੀਕ ਆ।
ਜਦੋਂ ਪੱਕ ਗਈ ਤਾਂ ਆਪੇ ਸਾਰਾ ਕੁਝ ਠੀਕ ਹੋ ਜਾਣਾ।
ਹੂੰ। ਸ਼ਿਕਾਰ ਮਾਛੀਆਂ ਵਾਲੇ ਨੇ ਉਵੇਂ ਹੀ ਫਿਰ ਪਕਾਈ ਸੱਟ ਹੈ।
ਉਦਾਂ ਹੀ ਪਕਾਈ ਸੱਟ।
ਸਹੀ ਆ, ਸਹੀ ਆ।
ਉਹਦੇ ਉਸਤਾਦ ਦੇ ਗੋਡੇ 'ਤੇ ਸੱਟ ਲੱਗੀ ਸੀ ਤੇ ਉਹਨੇ ਕੋਈ ਦਵਾਈ ਨਹੀਂ ਖਾਧੀ, ਕੋਈ ਨਹੀਂ ਇੱਦਾਂ ਖਾ, ਉਹਨੇ ਬਸ ਰਨਿੰਗ ਕਰੀ ਜਾਣੀ ਤੇ ਖਰੌੜੇ ਪੀਵੀ ਜਾਣੇ
ਹਾਂ। ਹੂੰ। ਅੱਛਾ।
ਤੇ ਖੁਰਾਕ ਪੂਰੀ ਵਧੀਆ ਜਿੱਦਾਂ ਖਾਣੀ, ਤੇ ਉਹਨੇ ਇੱਦਾਂ ਹੀ ਆਪਣਾ ਗੋਡਾ ਜੋੜ ਲਿਆ ਜੋੜ ਲਿਆ।
ਹੂੰ। ਵਾਹ ਜੀ ਵਾਹ।
ਤੇ ਇਹ ਕੋਈ ਦਵਾਈ ਦੂਈ ਨਹੀਂ ਖਾਧੀ, ਕੋਈ ਟੀਕੇ ਟਾਕਾ ਨਹੀਂ ਭਰਾਇਆ ਵਿੱਚ।
ਹਾਂ। ਕੁਲਦੀਪ, ਜਿਵੇਂ ਕਈ ਵਾਰ ਮੁੰਡੇ, ਨਵੇਂ ਮੁੰਡੇ ਆ ਨਾ, ਪੁੱਛਣ ਲੱਗ ਜਾਂਦੇ ਆ ਵੀ ਭਾਜੀ ਸਾਨੂੰ ਪੁੱਛ ਕੇ ਦੱਸੋ ਵੀ ਹਨਾ ਕਿੱਦਾਂ ਦੀ ਖੁਰਾਕ ਖਾਣੀ ਚਾਹੀਦੀ ਅੱਜ ਕੱਲ੍ਹ ਪਲੇਅਰਾਂ ਨੂੰ, ਇਹਦੇ ਬਾਰੇ ਤੂੰ ਕੀ ਕਹਿਣਾ ਚਾਹੇਗਾ?
ਖੁਰਾਕ ਅੱਜ ਕੱਲ੍ਹ ਦੇ ਜ਼ਿਆਦਾ ਮੁੰਡੇ ਰਗੜਾ ਨਹੀਂ ਲਾਉਂਦੇ।
ਰਗੜਾ?
ਹਾਂ, ਬਦਾਮ ਰਾਤ ਨੂੰ ਭਿਉਂ ਕੇ ਰੱਖੋ, ਸਵੇਰੇ ਛਿੱਲੋ ਉਹਨਾਂ ਨੂੰ, ਡੇਲੀ ਰਗੜਾ ਪੀਓ, ਉਹਨਾਂ ਆਪਣਾ ਦਮ ਦੁਮ ਪੱਕ ਜਾਂਦਾ ਸਾਰਾ, ਅੰਦਰ ਸਾਰਾ ਸਿਸਟਮ ਸਹੀ ਹੋ ਜਾਂਦਾ।
ਹੂੰ ਹੂੰ। ਹਾਂ ਹਾਂ। ਮੰਨ ਲਾ ਜੇ ਕੁੰਡਾ ਸੋਟਾ ਹੋਵੇ ਨਾ ਪੂਰਾ ਵਧੀਆ, ਅੱਧੀ ਮਿਹਨਤ ਤਾਂ ਬੰਦੇ ਦੀ ਰਗੜਾ ਲਾਉਂਦੇ ਦੀ ਲੱਗ ਜਾਂਦੀ ਆ।
ਆ ਲੱਗ ਜਾਂਦੀ ਹੈ, ਲੱਗ ਜਾਂਦੀ।
ਲੱਗ ਜਾਂਦੀ ਆ ਨਾ?
ਹੁਣ ਤੇ ਚਲੋ ਹੋਰ ਸੌਖਾ ਹੋ ਗਿਆ, ਮਸ਼ੀਨ ਆ ਗਈ ਹੈ।
ਹਾਂ। ਪਰ ਜਿਵੇਂ ਪੁਰਾਣੇ ਬੰਦੇ ਆ ਉਹ ਤਾਂ ਉਵੇਂ ਹੀ ਰਗੜ ਕੇ ਥੋੜ੍ਹਾ ਜਿਹਾ ਲਾਈਕ ਵੱਧ ਕਰਦੇ ਹਨਾ।
ਤੇ ਹਾਂ,
ਮਸ਼ੀਨੀ ਯੁੱਗ ਆ ਗਿਆ, ਚਲੋ ਗੱਲ ਡਿਫਰੈਂਟ ਆ, ਸਮੇਂ ਦੀਆਂ ਥੋੜ੍ਹੀਆਂ ਘਾਟਾਂ ਵਾਧਾਂ ਹੋ ਗਈਆਂ, ਤੇ ਅੱਜ ਕੱਲ੍ਹ ਤਾਂ ਵਿਹਲਾ ਹੀ ਬੰਦਾ ਬਿਜੀ ਆ ਹਨਾ, ਕੋਈ ਬੰਦਾ ਫੋਨ ਚਲਾ ਰਿਹਾ ਉਹ ਵੀ ਕਹਿੰਦਾ ਵੀ ਮੈਂ ਤਾਂ ਬਈ ਬਿਜੀ ਆ।
ਯਾਰ ਸਾਡਾ ਕੰਮ ਹੀ ਇਹੋ ਹੀ ਮਿਹਨਤ ਕਰਨਾ ਤੇ ਖਾਣਾ।
ਹਾਂ।
ਤੇ ਆਪਣੀ ਮਿਹਨਤ ਕਰੋ ਤੇ ਵਧੀਆ ਖਾਓ।
ਹੂੰ
ਜਦੋਂ ਆਪਾਂ ਮਿਹਨਤ ਕਰਦੇ ਹਾਂ ਤੇ ਆਪਣੀ ਇਹ ਵੀ ਮਿਹਨਤ ਕਰੋ ਵੀ ਖਾਣ ਪੀਣ ਤੇ ਵੀ ਵਧੀਆ ਤੜਕਾ ਲਾਓ, ਦੇਸੀ ਘਿਓ ਦਾ ਲਾਓ ਤੇ ਆਪਣੀ ਹੱਥੀਂ ਬਣਾ ਕੇ ਖਾਓ, ਬਾਹਰੋਂ ਨਾ ਖਾਓ।
ਹੂੰ
ਬਾਹਰ ਦੀ ਰੋਟੀ ਬਾਹਰ ਦੀ ਰੋਟੀ ਨਾ ਖਾਓ ਬਸ।
ਮਿਰਚ ਮਸਾਲੇ ਤੋਂ ਬਚੋ ਜਾਣੀ, ਘਰ ਦੀ ਰੋਟੀ ਸਾਦੀ ਖਾਓ।
ਹਾਂ, ਸਾਦੀ ਖਾਓ।
ਸਹੀ ਆ, ਇਹ ਵੀ ਵਧੀਆ ਚੀਜ਼ ਆ ਯਾਰੀ, ਮੈਸੇਜ ਆਊਗਾ ਸਾਰੇ ਬੰਦਿਆਂ ਨੂੰ।
ਹਾਂਜੀ।
ਆਓ ਜਾਂਦਾ ਜੀ ਜਹਾਜ਼।
ਚਲੋ ਵਧੀਆ, ਬੈਠਿਆਂ ਬੈਠਿਆਂ ਗੱਲਾਂ ਬਾਤਾਂ ਵੀ ਕਰ ਲਈਆਂ ਹੈ ਨਾ।
ਨਹੀਂ ਵਧੀਆ ਗੱਲਾਂ ਬਾਤਾਂ ਹੋਣੀਆਂ ਜ਼ਰੂਰੀ ਆ ਯਾਰ ਕੁਲਦੀਪ, ਤੂੰ ਤਾਂ ਉਹੀ ਸੰਗੀ ਜਾਂਦਾ ਸੀਗਾ ਹੈਂ।
ਹਾਂ।
ਉਹ ਇਦਾਂ ਹੀ ਹੁੰਦਾ ਯਾਰ, ਹੋਰ ਮੈਂ ਕਿਹੜਾ ਬਹੁਤ ਪ੍ਰੋਫੈਸ਼ਨਲ ਆ ਇਹ ਕੰਮ ਦੇ ਵਿੱਚ, ਠੀਕ ਨਹੀਂ?
ਸਹੀ ਹੈ।
ਇਦਾਂ ਹੀ ਆ ਬਸ, ਜੀਵਨੀ ਬਣ ਜਾਂਦੀ ਆ ਬੰਦੇ ਦੀ।
ਹਾਂ।
ਚੈਨਲ ਨੂੰ ਬਾਈ ਆਪਣੇ ਜਰੂਰ ਸਬਸਕ੍ਰਾਈਬ ਕਰਿਓ ਸਾਰੇ ਜਾਣੇ, BABBU KHANNA KABADDI COMMENTATOR ਦੇ ਨਾਂ ਦੇ ਉੱਪਰ ਆਪਣਾ YouTube channel ਆ। ਭਲਵਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ। ਹੁੰਦੇ ਤਾਂ ਵਿਹਲੇ ਹੀ ਆਪਾਂ, ਠੀਕ ਨਹੀਂ?
ਵਿਹਲੇ ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਜਦੋਂ ਵੀਡੀਓ ਬਣਾਉਣ ਡੇ, ਮੈਂ ਮਿਹਨਤ ਕਰਨ ਡਿਆ ਨਾ।
ਨਹੀਂ ਪਤਾ ਲੱਗਿਆ? ਸਹੀ ਆ, ਉਹ ਫਿਰ ਕਲਾਕਾਰੀ ਕਾਹਦੀ ਜੇ ਪਤਾ ਲੱਗ ਗਿਆ ਵੀਡੀਓ ਬਣਾਉਣੇ ਆ।
ਹਾਂ।
ਤੇਰਾ ਬਹੁਤ ਬਹੁਤ thank you bro.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂ, ਮਿਹਨਤ ਕਰਦੇ ਰਹੋ, ਹਿੰਮਤ ਨਹੀਂ ਹਾਰਨੀ,
ਬੱਬੂ ਖੰਨੇ ਵਾਲਾ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ। ਜਾਰੀ ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖ ਭਰਾ, ਤੂੰ ਸ਼ਾਨ ਆ ਯੂਰਪ ਦੇ ਗਰਾਊਂਡਾਂ ਦੀ।
ਜਾਰੀ ਜੰਗ ਰੱਖਿਓ। ਹਾਂ।
ਸ਼ਿਕਾਰਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ। ਉਹ ਕੰਮ ਆ ਯੂਰਪ ਦੇ ਵਿੱਚ, ਤੇਰੀ ਧੱਕ ਆ ਭਰਾਵਾ। ਮੈਂ ਜਰਮਨ ਦੇ ਵਿੱਚ ਬੈਠਾ ਸੀ, ਮੇਰੇ ਕੋਲੇ ਨਾ ਇੱਕ, ਨਹੀਂ ਸੌਰੀ ਜਰਮਨ ਨਹੀਂ, ਮੇਬੀ ਸ਼ਾਇਦ ਬੈਲਜੀਅਮ ਦੀ ਗੱਲ ਆ।
ਇਹ
ਹਾਂ ਬੈਲਜੀਅਮ, ਮੇਰੇ ਕੋਲੇ ਪੁਰਾਣਾ ਪਲੇਅਰ ਆ, ਪਾਕਿਸਤਾਨੀ ਪਲੇਅਰ ਆਪਣਾ ਭਰਾ ਮੁਜ਼ੱਫਰ, ਜਰਮਨ ਦੇ ਵਿੱਚ ਰਹਿੰਦਾ, ਜਿਹਦਾ ਛੋਟਾ ਭਰਾ ਨਹੀਂ ਸਮਰ ਗੁੱਜਰ, ਹਾਂ ਉਹਦਾ ਵੱਡਾ ਭਰਾ ਮੁਜ਼ੱਫਰ, ਉਹ ਵੀ ਵਧੀਆ ਪਲੇਅਰ ਰਿਹਾ ਆਪਦੇ ਟਾਈਮ ਦਾ।
ਹਾਂ, ਰੀਡਰ। ਹਾਂਜੀ ਹਾਂਜੀ।
ਮੈਨੂੰ ਬੜਾ ਮਨ ਮੇਰਾ ਖੁਸ਼ ਹੋਇਆ ਨਾ ਜਦੋਂ ਮੇਰੇ ਕੋਲੇ ਆਇਆ ਨਾ, ਬੈਠੇ ਰਹੀ ਦੋ ਚਾਰ ਮਿੰਟ ਗੱਲਾਂ ਬਾਤਾਂ ਕਰੀਆਂ, ਕਹਿੰਦਾ ਯਾਰ ਵੀ ਆਹ ਬੰਦਾ ਵੀ ਕਹਿੰਦਾ ਲੰਮੇ ਟਾਈਮ ਤੋਂ ਯੂਰਪ 'ਚ ਖੇਡਦਾ ਆਉਂਦਾ, ਤੇ ਕਹਿੰਦਾ ਸੱਟ ਤੋਂ ਬਾਅਦ ਕਹਿੰਦਾ ਬੰਦੇ ਰਿਕਵਰੀ ਕਰੀ ਆ।
ਹੂੰ ਹੂੰ।
ਬੜਾ ਮਨ ਖੁਸ਼ ਹੋਇਆ ਵੀ ਹਾਂ ਵੀ ਬੰਦੇ ਬੰਦਿਆਂ ਨੂੰ ਪਤਾ ਜੇ ਤੂੰ ਕੁਛ ਉਰੇ ਕਰਿਆ ਕੁਲਦੀਪ ਤਾਂ ਹੀ ਚੇਤੇ ਰੱਖਦੇ ਆ ਲੋਕ, ਨਹੀਂ ਅਗਲਾ ਪਲੇਅਰ ਬਹੁਤ ਆਉਂਦੇ ਜਾਂਦੇ, ਅਗਲਾ ਭੁੱਲ ਜਾਂਦਾ ਹਨਾ।
ਹੂੰ। ਸਹੀ ਸਹੀ।
ਚਲੋ thank you ਭਲਵਾਨ ਜੀ ਤੁਹਾਡਾ ਬਹੁਤ ਬਹੁਤ, ਪਰਮਾਤਮਾ ਲੰਮੀ ਉਮਰ ਕਰੇ ਤੁਹਾਡੀ, ਤੰਦਰੁਸਤੀਆਂ ਤਰੱਕੀ ਬਖਸ਼ੇ। ਸਤਿ ਸ਼੍ਰੀ ਅਕਾਲ ਬ్రో।